ਲੈ ਵੀ ਮਿੱਤਰੋ, 1 ਕੁਇੰਟਲ 30 ਕਿੱਲੋ ਦੀ ਮੁਟਿਆਰ ਦੋ ਆਸ਼ਕਾਂ ਨੂੰ ਛੱਡ ਕੇ ਤੀਜੇ ਨਾਲ ਹੋਈ ਫਰਾਰ। ਸੋਸ਼ਲ ਮੀਡੀਆ ਤੇ ਮੱਚੀ ਪਈ ਆ ਹਾਹਾਕਾਰ। ਉਹਨਾਂ ਦੇ ਸੱਸ ਸਹੁਰੇ ਤੇ ਰੋਂਦੇ ਨੇ ਤਾਂ ਹਮਾਰ। ਖਿੱਚ ਕੇ ਆ ਜਾ ਮਾੜਾ, ਖਿੱਚ ਕੇ ਲਿਆ ਹੋਰ। ਬਹੁਤ ਜ਼ਿਆਦਾ ਰੌਲਾ ਪਿਆ ਪਿਆ, ਪੂਰਾ ਇੰਸਟਾਗ੍ਰਾਮ ਤੇ ਕੜੰਬੜ ਮੱਚਿਆ ਪਿਆ, ਪੂਰਾ ਉੱਥੇ ਠੱਠੋ ਠੱਠ ਹੋਇਆ ਪਿਆ ਕੰਮ। ਪਰ ਆ ਖੜੇ ਨੇ, ਇਹਨਾਂ ਦੋਨਾਂ ਦੇ ਨਾਲ ਵਿਆਹੀ ਸੀ, ਇਹਦਾ ਪਿਓ ਵੀ ਨਾਲ ਖੜਾ। ਪੂਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ। ਪਹਿਲਾਂ ਮੈਰਿਜ ਇੱਥੇ ਹੀ ਜਾ ਕੇ ਜਿਹੜੀ ਹੋਈ ਸੀਗੀ, ਤੁਹਾਡੇ ਬੇਟੇ ਨਾਲ ਵਿਆਹ ਹੋਇਆ ਸੀ?
ਹਾਂਜੀ, ਹੋਇਆ ਸੀ।
ਕੀ ਕਾਰਨ ਆ, ਛੱਡ ਕੇ ਕਿਉਂ ਚਲੀ ਗਈ ਆ?
ਕਾਰਨ ਕੀ ਆ, ਉਹਦੇ ਲੱਛਣ ਹੀ ਇਹੋ ਜਿਹੇ ਸੀਗੇ ਛੱਡਣ ਵਾਲੇ।
ਜੀ, ਜਦੋਂ ਤੁਸੀਂ ਵਿਆਹ ਕੀਤਾ ਮੁੰਡੇ ਦਾ, ਉਦੋਂ ਲੱਛਣ ਨਹੀਂ ਦੇਖੇ ਤੁਸੀਂ ਪਹਿਲਾਂ?
ਉਦੋਂ ਥੋੜੀ ਪਹਿਲਾਂ ਕੁਝ ਦੇਖਿਆ ਸੀਗਾ। ਉਹ ਤਾਂ ਆ ਕੇ ਰੀਲਾਂ ਪਾਉਂਦੀ ਹੈ, ਕਿਤੇ ਕੁਛ ਕਰਦੀ ਹੈ, ਉਹ ਲਾ ਕੇ ਸੁਰਖੀ ਬਿੰਦੀ ਕੋਠੇ ਤੇ ਚੜ ਜਾਣਾ ਲੈ ਕੇ ਮੋਬਾਈਲ। ਮੈਂ ਉਹਨੂੰ ਬਥੇਰਾ ਸਮਝਾਇਆ, ਮੈਂ ਕਿਹਾ ਪੁੱਤ ਇਸ ਤਰ੍ਹਾਂ ਦਾ ਆਪਣੇ ਪਿੰਡਾਂ 'ਚ ਨਹੀਂ ਚੱਲਦਾ ਹੁੰਦਾ ਕੰਮ। ਉਹ ਕਿਸੇ ਦੀ ਕਿੱਥੇ ਸੁਣਦੀ ਸੀ। ਆਖੇ ਤੁਹਾਨੂੰ ਤਾਂ ਮੈਂ ਐਂ ਕਰ ਦੂੰਗੀ, ਰੰਗ ਲਾ ਦੂੰਗੀ, ਫਲਾਨਾ ਕਰ ਦੂੰਗੀ, ਤਰੱਕੀਆਂ ਕਰਾ ਦੂੰਗੀ, ਫਲਾਨਾ ਕਰ ਦੂੰਗੀ। ਉਹ ਸਾਰਾ ਉਹ ਛੱਡਣੀ ਪਈ ਹਾਰ ਕੇ ਮੁੰਡੇ ਨੂੰ।
ਅੱਛਾ, ਤੁਸੀਂ ਮਰਜ਼ੀ ਨਾਲ ਵਿਆਹ ਕਰਾਇਆ ਸੀ। ਤੁਹਾਡੀਆਂ ਵਿਆਹ ਤੋਂ ਪਹਿਲਾਂ ਮੈਂ ਉਹਦੇ ਨਾਲ ਕਾਫੀ ਸਾਰੀਆਂ ਰੀਲਾਂ ਜਿਹੜੀਆਂ ਜੋੜੀਆਂ ਫੋਟੋਆਂ ਦੇਖੀਆਂ ਸੀਗੀਆਂ। ਤੁਹਾਨੂੰ ਜਦੋਂ ਸਾਰਾ ਕੁਝ ਪਤਾ ਸੀ, ਤੁਸੀਂ ਨਾਲ ਘਰ ਦੇ ਵੀ ਫਾਹੇ ਤੇ ਟੰਗ ਲਏ।
ਉਹੀ ਪਤਾ ਕੀ ਸੀਗਾ, ਉਹਦਾ ਸ਼ੌਂਕ ਸੀਗਾ ਜੀ। ਮੇਰਾ ਵਿਆਹ ਹੋ ਗਿਆ ਜੀ ਉਹਦੇ ਨਾਲ। ਮੈਂ ਉਹਨੂੰ ਬੜਾ ਪਿਆਰ ਕਰਦਾ ਸੀ ਤੇ ਉਹ ਮੈਨੂੰ ਕਰਦੀ ਸੀਗੀ। ਠੀਕ ਹੈ, ਤੇ ਮੇਰੇ ਘਰ ਦੇ ਵੀ ਮੈਨੂੰ ਰਿਸ਼ਤਾ ਵੀ ਨਹੀਂ ਹੁੰਦਾ ਸੀਗਾ।
ਕਿਉਂ ਨਹੀਂ ਹੁੰਦਾ ਸੀ? ਕੀ ਕਮੀ ਹੈ ਤੇਰੇ 'ਚ?
ਕਮੀ ਤਾਂ ਜੀ ਹੈਗੀ ਹੈ ਥੋੜੀ ਜੀ, ਉਹ ਘਰਦਿਆਂ ਨੂੰ ਨਹੀਂ ਪਤਾ। ਉਹ
ਕੀ ਕਮੀ ਦਾ ਤਾਂ ਪਤਾ ਲੱਗੇ, ਕੀ ਕਮੀ ਹੈ?
ਕਮੀ ਤਾਂ ਜੀ ਮੇਰੇ ਬਸ ਕੰਮ ਨਹੀਂ ਹੈਗਾ ਸੀ ਮੇਰੇ ਕੋਲ ਕੋਈ। ਉਹ ਵਧੀਆ ਸੋਸ਼ਲ ਮੀਡੀਆ ਤੇ ਫੇਮਸ ਸੀਗੀ ਜੀ। ਮੈਨੂੰ ਐ ਸੀ ਚੱਲ ਉਹਦੇ ਨਾਲ ਵਿਆਹ ਕਰਾ ਕੇ ਨਾ ਤੇ ਵਧੀਆ ਫੋਲੋਵਰ ਹੈਗੇ ਆ ਤੇ ਪੈਸੇ ਵਧੀਆ ਬਣ ਜਾਣਗੇ, ਕੰਮ ਕੋਈ ਤੋਰ ਲਾਂਗੇ YouTube ਤੇ Facebook ਤੇ। ਤੇ ਜਦੋਂ ਮੇਰਾ ਉਹਦੇ ਨਾਲ ਵਿਆਹ ਹੋ ਗਿਆ ਜੀ, ਤੇ ਉਸ ਤੋਂ ਬਾਅਦ ਸਾਡਾ ਘਰ ਜਿਹੜਾ ਹੈਗਾ ਜੀ, ਉਹ ਦੋ ਕਮਰੇ ਹੀ ਹੈ ਜੀ, ਉਹ ਵੀ ਕੱਚੇ ਆ ਜੀ, ਜਮਾਂ ਕੱਚੇ ਆ ਜੀ। ਤੇ ਮੇਰੇ ਪਾਪੇ ਨੇ ਬਥੇਰਾ ਰੋਕਿਆ ਜੀ ਉਹਨੂੰ, ਕਹਿੰਦਾ ਕੋਠੇ ਤੇ ਤੂੰ ਨੱਚਿਆ ਨਾ ਕਰ। ਉਹ ਕੋਠੇ ਤੇ ਨੱਚਦੀ ਸੀਗੀ। ਠੀਕ ਹੈ, ਤੇ
ਨਹੀਂ, ਕੋਠੇ ਤੇ ਨੱਚਣ ਦਾ ਕੀ ਕਾਰਨ? ਕੋਠੇ ਤੇ ਕਿਉਂ ਨੱਚਦੀ ਸੀ?
ਕੋਠੇ ਤੇ ਉਹੀ ਬਸ ਸਾਡਾ ਮੁੰਡਾ ਵੀ ਉਹ ਜਿਹਾ ਹੀ ਸੀਗਾ ਪਹਿਲਾਂ, ਇਹ ਵੀ ਮਾੜਾ ਮੋਟਾ ਮੋਬਾਈਲ ਜਿਹਾ ਲੈ ਕੇ।
ਨਹੀਂ ਨਹੀਂ, ਕੋਠੇ ਕਿਹੜੇ ਤੇ ਨੱਚਦੀ ਸੀ? ਛੱਤ ਤੇ ਕਿ ਦੂਜੇ ਕੋਠੇ ਤੇ? ਇੱਕ ਦੂਜਾ ਕੋਠਾ ਵੀ ਹੁੰਦਾ।
ਦੂਜਾ ਕੋਈ ਛੱਤ ਤੇ, ਛੱਤ ਤੇ।
ਛੱਤ ਤੇ ਨੱਚਦੀ ਸੀ। ਕੋਠੇ ਵੀ ਹੁੰਦੇ ਆ ਨਾ, ਕੋਠੇ ਦਾ ਫਰਕ ਵੀ ਹੁੰਦਾ। ਕਹਿੰਦਾ ਕੋਠੇ ਤੇ ਨੱਚਦੀ ਸੀ। ਕਿਹੜੇ ਕੋਠੇ ਤੇ ਨੱਚਦੀ ਸੀ, ਉਹਦਾ ਪੁੱਛਣਾ ਬਣਦਾ ਨਾ ਸਾਡਾ।
ਸਾਡੀ ਛੱਤ ਤੇ ਹੀ ਨੱਚਦੀ ਸੀ।
ਤੁਹਾਡੀ ਛੱਤ ਤੇ। ਕਈ ਇੱਕ ਦੂਜਾ ਕੋਠਾ ਵੀ ਹੁੰਦਾ, ਪੁੱਛਣਾ ਬਣਦਾ ਸਾਡਾ।
ਮੈਂ ਹੀ ਕਿਹਾ ਸੀਗਾ ਜੀ ਉਹਨੂੰ, ਮੈਂ ਕਿਹਾ ਆਪਾਂ ਫੇਮਸ ਹੋਣਾ, ਵਿਆਹ ਕਰਵਾ ਲਿਆ, ਸਾਡੀ ਸਾਰਾ ਗੱਲਬਾਤ ਹੋ ਗਈ। ਘਰ ਦੇ ਵੀ ਮਾੜਾ ਮਾੜਾ ਇਤਰਾਜ਼ ਕਰਨ ਲੱਗੇ, ਕਹਿੰਦਾ ਐਡੀ ਮੱਝ ਵਿਆਹ ਕੇ ਲਿਆਇਆ ਤੂੰ ਕਿੱਧਰੋਂ? ਮੈਂ ਕਿਹਾ ਜੀ ਕੋਈ ਨਾ, ਮੈਂ ਕਿਹਾ ਇਹ ਫੇਮਸ
ਨਹੀਂ, ਤੁਸੀਂ ਇਹਨੂੰ ਕਿਹਾ ਨਹੀਂ ਆਖਰਕਾਰ? ਵੇਖੋ, ਤੁਸੀਂ ਇਤਰਾਜ਼ ਤਾਂ ਕੀਤਾ, ਚਲੋ ਠੀਕ ਆ, ਮੋਟਾ ਲਿੱਸਾ ਹੋਣਾ, ਗੋਰਾ ਕਾਲਾ, ਇਹ ਕੋਈ ਮੈਟਰ ਨਹੀਂ ਕਰਦਾ, ਬੰਦੇ 'ਚ ਗੁਣ ਹੋਣੇ ਚਾਹੀਦੇ ਆ, ਇਹ ਕੋਈ ਵੱਡੀ ਗੱਲ ਨਹੀਂ।
ਉਹ ਮੋਟੇ ਮਾਟੇ ਦੀ ਤਾਂ ਸਾਨੂੰ ਕੋਈ ਇੰਨੀ ਤਕਲੀਫ ਨਹੀਂ ਸੀਗੀ, ਜੋ ਮੋਟਿਆਂ ਵਾਲੇ ਲੱਛਣ ਉਲਟ ਕਰਨ ਲੱਗ ਗਈ। ਹੁਣ ਕੋਠੇ ਤੇ ਚੜ ਕੇ ਨੱਚਿਆ ਕਰੇ। ਪਹਿਲਾਂ ਤਾਂ ਇੱਕ ਬਾਲਾ ਹੀ ਤੋੜਤਾ ਸਾਡੀ ਛੱਤ ਦਾ ਉਹਨੇ। ਤੇ ਮੈਂ ਕਿਹਾ ਇਹ ਤਾਂ ਸਾਰੀ ਛੱਤ ਵੀ ਇੱਕ ਦਿਨ ਡਿੱਗੂ ਡਿੱਗੂਗੀ, ਇਦੂੰ ਚੰਗਾ ਇਹਨੂੰ ਖਹਿੜਾ ਛਡਾ ਲਾ ਮੱਝ ਤੋਂ ਇਸ ਤੋਂ, ਤੇ ਆਪਦਾ ਇਹ ਤੋਂ ਉਹੀ ਚੰਗੇ ਆ।
ਲਓ ਜੀ, ਕੋਠੇ ਤੇ ਨੱਚਦੀ ਸੀ ਨਵੀਂ ਵਿਆਹੀ ਬਹੂ ਜਿਹੜੀ ਇੰਸਟਾਗ੍ਰਾਮ ਦੀਆਂ ਰੀਲਾਂ ਬਣਾ ਕੇ, ਜਦੋਂ ਇੱਕ ਛੜੱਪਾ ਮਾਰਿਆ ਤੇ ਬਾਲਾ ਟੁੱਟ ਗਿਆ। ਅੱਛਾ, ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ ਕੋਈ?
ਜਾਨੀ ਨੁਕਸਾਨ ਤੋਂ ਤਾਂ ਬਚ ਗਏ। ਦੂਜੀ ਵਾਰ ਫੇਰ ਕੀ ਹੋਇਆ ਨਾ, ਫੇਰ ਮੈਂ ਲੱਗ ਗਈ ਨੱਚਣ ਦੂਜੇ ਖਾਨ ਤੇ।
ਵਿੱਚ ਵੜ ਗਈ ਆਪ ਹੀ ਫਿਰ ਛੱਤ ਨਿਕਲ ਗਈ।
ਨਿਕਲ ਗਈ। ਕਿਉਂ ਫਿਰ ਸੱਟ ਪੇਟੋਂ ਬੱਚੀ?
ਸੱਟ ਵੱਜਣੀ ਸੀ ਮਾੜੀ ਮੋਟੀ ਰਗੜਾ, ਉਹਨੂੰ ਕੀ ਜਾਣਦੀ ਐ ਉਨੀ।
ਥੱਲੇ ਥੱਲੇ ਕੀ ਕੀ ਨੁਕਸਾਨ ਹੋਇਆ? ਥੱਲੇ ਭਾਂਡੇ, ਕੋਈ ਬੈੱਡ, ਕੋਈ ਆਟੇ ਲਈ ਢੋਲੀ, ਕੀ ਨੁਕਸਾਨ ਹੋਇਆ?
ਮਿਲ ਗਿਆ ਜੀ, ਮਿਲ ਗਿਆ। ਉਹ ਤਾਂ ਮਿਲ ਗਿਆ ਜੀ, ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਪਾਤੀ ਸੀਗੀ।
ਹਾਂ।
ਉਹ ਤਾਂ ਸਾਰਾ ਕੁਝ ਮਿਲ ਗਿਆ ਸੀ, ਵੀਡੀਓ ਪਾਤੀ ਸੀਗੀ ਵੀ ਸਾਨੂੰ ਸਾਡੇ ਛੱਤ ਡਿੱਗ ਪਈ ਤੇ ਇੱਕ ਇੱਕ ਕਮਰਾ ਸੀਗਾ ਸਾਡਾ ਵੀ ਛੱਤ।
ਇੱਕ ਇੱਕ ਕਮਰਾ। ਪਰ ਮੈਂ ਥੋੜੇ ਜਿਹਾ ਇੱਥੇ ਇਹਨਾਂ ਨੂੰ ਰੋਕੂੰਗਾ, ਇਸ ਪਰਿਵਾਰ ਨੂੰ। ਇਹ ਵੀਰ ਖੜਾ ਜਿਹਦੇ ਨਾਲ ਇਸ ਤੋਂ ਬਾਅਦ ਉਹਦੀ ਮੈਰਿਜ ਹੋਈ ਸੀ, ਦੂਜੀ ਮੈਰਿਜ ਤੇਰੇ ਨਾਲ ਹੁੰਦੀ ਆ?
ਹਾਂਜੀ, ਮੇਰੇ।
ਤੂੰ ਇਕੱਲਾ ਹੀ ਆ?
ਮੈਂ ਇਕੱਲਾ ਹੀ।
ਕੋਈ ਅੱਗੇ ਪਿੱਛੇ ਨਹੀਂ?
ਨਹੀਂ।
ਤੇਰੇ ਨਾਲ ਕਿਵੇਂ ਗੱਲਬਾਤ ਹੁੰਦੀ ਆ ਉਹਦੀ?
ਮੇਰੇ ਨਾਲ ਵੀ ਇੰਸਟਾਗ੍ਰਾਮ ਤੇ ਹੀ ਹੋਈ ਹੈ ਜੀ।
ਕਮੈਂਟ ਜ਼ਿਆਦਾ ਕਰਦਾ ਸੀ ਤੂੰ ਉਹਦੀ ਪੋਸਟ ਤੇ?
ਮੈਂ ਬਹੁਤ ਜ਼ਿਆਦਾ ਕਮੈਂਟ ਕਰਦਾ ਸੀਗਾ ਜੀ, ਲਾਈਕ ਕਰਦਾ ਸੀ ਉਹਦੀਆਂ ਹਰੇਕ ਰੀਲ ਲਾਈਕ ਕਰਨੀ, ਹਰੇਕ ਫੋਟੋ ਲਾਈਕ ਕਰਨੀ। ਮੈਂ ਇੱਕ ਦਿਨ ਉਹਨੂੰ ਮੈਸੇਜ ਕਰਤਾ, ਮੈਂ ਕਿਹਾ ਜੀ ਉਹਦੀ ਤਾਰੀਫ ਕਰਤੀ ਕਿ ਉਹ ਤਾਂ ਕਰਦਾ ਹੀ ਰਹਿੰਦਾ ਸੀ ਕਮੈਂਟਾਂ 'ਚ, ਤਾਂ ਮੈਸੇਜਾਂ 'ਚ ਵੀ ਕਰਦਾ ਰਹਿੰਦਾ।
ਕੀ ਲਿਖਦਾ ਸੀ? ਚੰਦ ਸ਼ਬਦ ਸਾਡੇ ਦਰਸ਼ਕਾਂ ਦੇ ਰੂਬਰੂ ਕਰੋ, ਉਹਦੀ ਤਾਰੀਫ ਲਈ ਕੀ ਸ਼ਬਦ ਲਿਖਦੇ ਸੀ 1 ਕੁਇੰਟਲ 30 ਕਿੱਲੋ ਦੀ ਮੁਟਿਆਰ ਲਈ ਤੁਸੀਂ?
ਐਦਾਂ ਨਾ ਕਹੋ ਜੀ ਪਹਿਲਾਂ।
ਨਹੀਂ, ਕਹਿੰਦੇ ਨਹੀਂ, ਠੀਕ ਆ, ਸਦਮਾ ਹੁੰਦਾ, ਮੰਨਦੇ ਆ, ਰਿਸ਼ਤਾ ਸੀ ਦਿਲ ਦਾ, ਮੁਹੱਬਤੀ ਰਿਸ਼ਤੇ ਸੀ ਤੁਹਾਡੇ, ਪਰ ਕੀ ਲਿਖਿਆ ਉਹਦੀ ਖੁਸ਼ੀ ਉਦੋਂ, ਕੀ ਲਿਖਿਆ ਖੁਸ਼ੀ ਦੇ ਵਿੱਚ?
ਮੈਂ ਉਹਨੂੰ ਇਹੀ ਲਿਖਦਾ ਸੀਗਾ ਜੀ, ਮੈਂ ਕਿਹਾ ਤੁਹਾਡਾ, ਮੈਂ ਗੱਲਾਂ ਤੇ ਜਿਹੜੇ ਜਦੋਂ ਤੁਸੀਂ ਹੱਸਦੇ ਆ ਤੁਹਾਡੇ ਡਿੰਪਲ ਪੈਂਦੇ ਆ ਜਿਹੜੇ, ਮੈਂ ਕਿਹਾ ਬਹੁਤ ਸੋਹਣੇ ਲੱਗਦੇ।
ਡੈਂਪਲ ਕਈ ਵਾਰੀ ਸਾਡੇ ਪੰਜਾਬੀ ਦਰਸ਼ਕ ਸਮਝਦੇ ਨਹੀਂ, ਪੰਜਾਬੀ 'ਚ ਦੱਸੋ।
ਵੀ ਮੰਨ ਕੇ ਚੱਲੋ ਗੱਲਾਂ ਤੇ ਉਹ, ਮੈਨੂੰ ਪੰਜਾਬੀ 'ਚ ਕਹਿਣਾ ਨਹੀਂ ਆ ਰਿਹਾ ਜੀ।
ਟੋਏ ਟੋਏ ਗੱਲਾਂ ਗੋਰੀਆਂ ਦੇ ਵਿੱਚ ਟੋਏ, ਅਸੀਂ ਮਰ ਗਏ ਨਹੀਂ ਓਏ ਹੋਏ, ਐਦਾਂ ਕਿਹਾ ਤੁਸੀਂ?
ਮੈਂ ਮਰ ਗਿਆ ਜੀ, ਇਹੀ ਕਿਹਾ ਜੀ।
ਇਹੀ ਕਿਹਾ ਸੀ, ਇਹੀ ਚੰਦ ਸ਼ਬਦ ਲਿਖੇ ਗਏ ਸੀ ਕਮੈਂਟਾਂ ਦੇ ਵਿੱਚ ਜੀ।
ਫਿਰ
ਜੀ ਇੱਕ ਮਿੰਟ ਸਰ, ਤੁਹਾਡੀ ਵਾਰੀ ਆਊਗੀ, ਸਾਰਿਆਂ ਨੂੰ ਵਾਰੀ-ਵਾਰੀ ਸਰ ਟਾਈਮ ਮਿਲ।
ਜੜਾਂ 'ਚ ਬਹਿ ਗਿਆ ਜੀ ਇਹ ਮੇਰੇ ਇਹਦੇ ਕਰਕੇ ਪਹਿਲਾਂ ਮੇਰਾ ਵਿਆਹ ਹੋਇਆ ਸੀਗਾ ਜੀ, ਮੇਰੀਆਂ ਜੜਾਂ 'ਚ ਬਹਿ ਗਿਆ ਆ ਕੇ, ਇਹ ਲਾਈਕ ਲੂਈ ਕਰਨ ਲੱਗ ਗਿਆ ਉਹਨੂੰ, ਤਾਂ ਕਰਕੇ ਉਹ ਇਹਦੇ ਨਾਲ ਵਿਆਹ ਕਰਾ ਲਿਆ।
ਜੀ।
ਹੁਣ ਇਹਦੇ ਕਿਹੜਾ ਖੜ ਗਈ, ਉਹਨੇ ਤੀਜਾ ਵਿਆਹ ਵੀ ਕਰਾ ਲਿਆ।
ਅੱਛਾ, ਤੋਂ ਕੀ ਕਾਰਨ ਹੋਇਆ ਤੁਸੀਂ ਫਿਰ?
ਮੈਂ ਤੁਹਾਨੂੰ ਦੱਸ ਦਾਂਗਾ, ਮੇਰਾ ਕੋਈ ਇਰਾਦਾ ਤਾਂ ਵੈਸੇ ਹੈ ਨਹੀਂ ਸੀਗਾ, ਮੈਂ ਤਾਂ ਊਂ ਤਾਰੀਫ ਕਰਦਾ ਸੀ ਉਹਦੀ, ਉਹ ਮੈਨੂੰ ਆਪਦੀਆਂ
ਉਦੋਂ ਬੜਾ ਚੌੜਾ ਹੁੰਦਾ।
ਰੁਕੋ, 2 ਮਿੰਟ ਦੇਵਾਂਗੇ ਸਰ, ਦੇਵਾਂਗੇ 2 ਮਿੰਟ।
ਨਹੀਂ, ਉਦੋਂ ਚੌੜਾ ਹੁੰਦਾ ਸੀ ਵੀ ਕਹਿੰਦਾ ਮੈਂ ਮੇਰੇ ਕੋਲ ਆ ਗਈ ਤੇਰੀ ਹੂਰ ਪਰੀ।
ਅੱਛਾ ਜੀ ਜੀ।
ਉਹ ਇਹਨੂੰ ਕੁੱਟਦੇ ਮਾਰਦੇ ਇਹਨੂੰ ਬਹੁਤ ਸੀਗੇ ਇਹ, ਉਹਨੇ ਮੈਨੂੰ ਸਾਰਾ ਕੁਝ ਦੱਸਿਆ ਤੇ ਹੁਣ ਸਾਰਿਆਂ ਨਾਲੋਂ ਵੱਡੀ ਗੱਲ ਮੈਂ ਕੀ ਦੱਸਾਂ ਹੁਣ, ਉਹ ਕਹਿੰਦੀ ਮੈਨੂੰ ਆਪਦਾ ਘਰ ਪੂਰਾ ਨਹੀਂ ਮਿਲ ਰਿਹਾ ਹੈਗਾ।
ਵੇਖੋ, ਕੁੱਟਦਾ ਮਾਰਦਾ ਸੀ, ਘਰ ਪੂਰਾ ਨਹੀਂ ਮਿਲ ਰਿਹਾ ਸੀ। ਕੀ ਤੁਹਾਡੇ ਘਰੇ ਰੱਜਵੀਂ ਰੋਟੀ ਨਹੀਂ ਮਿਲਦੀ ਸੀ ਉਹਨੂੰ?
ਸਾਰਾ ਕੁਝ ਮਿਲਦਾ ਸੀ, ਕੁੱਟ ਖਾਣ ਵਾਲੀ ਸੀਗੀ ਉਹ ਪਹਿਲਾਂ ਤਾਂ ਇਹਨੂੰ ਪੁੱਛੋ, ਇਹਦਾ ਦੁੱਗਣੀ ਤਾਂ ਇਹਦੇ ਨਾਲੋਂ ਪਈ ਸੀ।
ਹਾਂ, ਕੁੱਟ ਖਾਣ ਵਾਲੀ। ਫਿਰ ਤੁਸੀਂ ਇੱਕ ਮਿੰਟ, ਤੁਸੀਂ ਉਹਨੂੰ ਜਦੋਂ ਕਮੈਂਟ ਕੀਤੇ, ਕਮੈਂਟ ਤੋਂ ਬਾਅਦ ਪ੍ਰਪੋਜ਼ ਕੀਤਾ ਤੁਸੀਂ?
ਹਾਂਜੀ, ਮੈਂ ਕੀਤਾ।
ਕੀ ਕਿਹਾ?
ਮੈਂ ਉਹਨੂੰ ਕਿਹਾ ਜੀ ਮੈਂ ਤੇਰੇ ਨਾਲ ਜ਼ਿੰਦਗੀ ਬਤੀਤ ਕਰਨੀ ਚਾਹਣਾ।
ਵੇਖੋ, ਜ਼ਿੰਦਗੀ ਤਾਂ ਉਹ ਇਹਨਾਂ ਨਾਲ ਵੀ ਬਤੀਤ ਕਰ ਰਹੀ ਸੀਗੀ।
ਨਹੀਂ, ਇੱਧਰ ਤਾਂ ਜੀ ਉਹ ਦਿਨ ਹੀ ਕੱਟ ਰਹੀ ਸੀਗੀ।
ਦਿਨ ਕੱਟ ਰਹੀ ਸੀ ਤੁਹਾਡੇ ਘਰੇ, ਉਹ ਕਹਿੰਦੀ ਖੁਸ਼ ਨਹੀਂ ਸੀ ਮੈਂ। ਕੀ ਤੁਸੀਂ ਖੁਸ਼ ਨਹੀਂ ਰੱਖ
ਖੁਸ਼ ਸੀਗਾ ਜੀ, ਬਹੁਤ ਖੁਸ਼ ਸੀਗੀ ਮੇਰੇ ਨਾਲ। ਜਦੋਂ ਦਾ ਇਹ ਬੰਦਾ ਵਿੱਚ ਆਏ ਉਦੋਂ ਦਾ ਫਿਰ ਸਾਡੇ 'ਚ ਵਿਘਨ ਪੈ ਗਿਆ।
ਤੀਜਾ ਰਲਿਆ ਤੇ ਕੰਮ ਗਲਿਆ।
ਗਲਿਆ ਜੀ।
ਤੀਜਾ ਰਲਿਆ ਤੇ ਕੰਮ ਗਲਿਆ ਹੋ ਗਿਆ। ਤੁਸੀਂ ਕਿੱਥੇ ਮਿਲੇ ਪਹਿਲੀ ਵਾਰ?
ਮੇਰੀ ਗੱਲ ਸੁਣੋ ਜੀ। ਅੱਛਾ, ਮੈਂ ਉਹਨੂੰ ਪਹਿਲੀ ਵਾਰੀ ਜੀ ਪਾਰਕ 'ਚ ਮਿਲੇ ਸੀ ਅਸੀਂ। ਮੈਂ ਉਹਨੂੰ ਆਪਣਾ ਉਹਨੂੰ ਬੁਲਾਇਆ ਤੇ ਉਹ ਮੈਨੂੰ ਆਪਦਾ ਅਕਾਊਂਟ ਜਿਹਾ ਦਿਖਾਉਣ ਲੱਗ ਗਈ ਵੀ ਇਸ ਤਰ੍ਹਾਂ ਮੈਨੂੰ ਕਹਿੰਦੀ ਹੋਰ ਵੀ ਬਹੁਤ ਫੋਲੋ ਲਾਈਕ ਕਰਦੇ ਹੈਗੇ
ਅਸਲ 'ਚ ਮੈਨੂੰ ਕਿਤੇ ਨਾ ਕਿਤੇ ਇਹ ਵੀ ਮੈਟਰ ਸਮਝ ਆ ਰਿਹਾ ਦੋਨਾਂ ਜਾਣਿਆਂ ਨੇ, ਦੋਨਾਂ ਦੀ ਅੱਖ ਫੋਲੋਵਰਾਂ ਦੇ ਤੇ ਸੀ, ਉਹਦੇ ਉਸ ਮੁਟਿਆਰ ਦੇ ਜੋਬਨ ਤੇ ਅੱਖ ਨਹੀਂ ਸੀ। ਚਲੋ ਚੰਗੀ ਗੱਲ ਆ, ਕਿਸ ਤੇ ਅੱਖ ਰੱਖਣੀ ਨਹੀਂ ਚਾਹੀਦੀ। ਇਹਨਾਂ ਦੀ ਅੱਖ ਸੀ ਉਹਦੇ ਇੰਸਟਾਗ੍ਰਾਮ ਅਕਾਊਂਟ ਤੇ ਵੀ ਫੋਲੋਵਰ ਆ। ਤੁਹਾਨੂੰ ਵੀ ਫੋਲੋਵਰਾਂ ਦਾ ਲਾਲਚ ਸੀ?
ਸਾਨੂੰ ਵੀ ਫੋਲੋਵਰ।
ਤੇ ਤੈਨੂੰ ਵੀ ਫੋਲੋਵਰ ਦੇ ਸੀ?
ਮੈਨੂੰ ਵੀ ਐਂ ਸੀਗਾ ਜੀ, ਮੇਰਾ ਵੀ ਮਾੜਾ ਮੋਟਾ ਨਾਂ ਜਿਹਾ ਬਣ ਜਾਊਗਾ।
ਲਓ ਜੀ, ਹੁਣ ਤੁਸੀਂ ਕਹਿੰਦੇ ਹੁੰਦੇ ਸੀ ਕਿ ਇਹ ਭਾਈ ਆਪਣੀਆਂ ਜਨਾਨੀਆਂ ਦੇ ਢੂਏ ਦਿਖਾਉਂਦੇ ਆ, ਇਹ ਆਪਣੀਆਂ ਜਨਾਨੀਆਂ ਦੇ ਨੀਕਰਾਂ ਦਿਖਾਉਂਦੇ ਆ, ਇਹ ਆਹ ਕਾਰਨ ਸੀ, ਇਹਨਾਂ ਦੋਨਾਂ ਜਾਣਿਆਂ ਦੀ ਅੱਖ ਸੀ ਜਿਹੜੀ ਫੋਲੋਵਰਾਂ ਤੇ ਸੀ। ਠੀਕ ਆ, ਜਦੋਂ ਤੁਹਾਡੇ ਨਾਲ ਮੈਰਿਜ ਹੁੰਦੀ ਆ ਕਿੰਨੇ ਫੋਲੋਵਰ ਸੀ?
2 ਲੱਖ ਜੀ।
2 ਲੱਖ?
ਹਾਂਜੀ।
2 ਲੱਖ? ਐਵੇਂ ਝੂਠ ਬੋਲੀ ਜਾਣਾ, 10 ਤਾਂ ਬੰਦੇ ਆਪਾਂ ਬਰਾਤ ਦੇ ਗਏ ਆ।
ਨਹੀਂ ਉਹ
ਉਹ ਨਹੀਂ ਜੀ, ਪਾਪਾ ਉਹ ਨਹੀਂ, ਜੇ ਬੰਦੇ ਜੋੜਦੀ ਆ ਉਹ ਬੰਦੇ।
ਬੰਦੇ?
ਹਾਂ।
ਬਸ਼ਰਮਾ, ਤੈਨੂੰ ਸ਼ਰਮ ਨਹੀਂ ਹੁੰਦੀ, ਬੰਦੇ ਜੋੜਦੀ ਸੀ ਉਹ।
ਫੋਨ ਤੇ ਜੋੜਦੀ ਆ ਜੀ, ਫੋਨ ਤੇ 2 ਲੱਖ।
ਤੁਸੀਂ ਗਲਤ ਸਮਝ ਗਏ। ਵੇਖੋ, ਪਤਾ ਨਹੀਂ ਹੁੰਦਾ ਹਨਾ, ਪਰਿਵਾਰ ਦੇ ਵਿੱਚ 2 ਲੱਖ ਸਬਸਕ੍ਰਾਈਬਰ ਜਿਹਨੂੰ ਆਪਾਂ ਕਹਿੰਦੇ ਨੇ ਬਟਨ ਦੱਬੋ ਵੀਡੀਓ ਆਉਣਗੀਆਂ, ਲੋਕ ਨਾਲ ਚੈਨਲ ਮੋਬਾਈਲ ਤੇ ਬੰਦੇ ਜੁੜਦੇ ਸੀ, ਉਦਾਂ ਨਹੀਂ, ਉਦਾਂ ਤਾਂ ਤੁਸੀਂ 10 ਬੰਦੇ ਹੀ ਬਰਾਤ ਗਏ ਹੋਵੋਗੇ ਜੀ।
2 ਲੱਖ ਬਾਬਾ।
2 ਲੱਖ ਸੀ।
ਲੱਖ।
2 ਲੱਖ ਬੰਦਾ ਜੁੜਿਆ ਸੀ। ਜਦੋਂ ਤੁਹਾਡੇ ਨਾਲ ਆਈ ਆ ਉਦੋਂ ਕਿੰਨੇ ਬੰਦੇ ਜੁੜੇ?
ਮੈਂ ਜੀ 4.5 ਲੱਖ ਬੰਦਾ ਜੋੜ।
4.5 ਲੱਖ ਬੰਦੇ ਇਸ ਬੰਦੇ ਨਾਲ ਮੈਰਿਜ ਹੋਈ, 2 ਲੱਖ ਬੰਦਾ ਸੀ। 2.5 ਲੱਖ ਬੰਦਾ ਜਿਹੜਾ ਛੱਤ ਤੇ ਚੜ੍ਹ ਕੇ ਬਾਲੇ ਤੋੜ ਕੇ ਉਸ ਜੋਬਨ ਮੁਟਿਆਰ ਦੇ ਨਾਲ ਜੋੜਿਆ ਸੀ। ਤੁਹਾਡੇ ਕੋਲੇ ਆਇਆ 4.5 ਲੱਖ ਬੰਦਾ ਜੁੜ ਗਿਆ।
ਹਾਂਜੀ।
ਫਿਰ ਤੁਹਾਡੇ ਤੋਂ ਕੀ ਗੱਲ ਹੋ ਗਈ ਵੀ ਉੱਥੇ ਕਿਉਂ ਨਹੀਂ ਤੁਹਾਡੇ ਨਾਲ ਰਹੀ, ਜਾਂ ਵਿਆਹ ਫਿਰ ਤੁਸੀਂ ਕਿਵੇਂ ਕਰਾਇਆ, ਇਹਨਾਂ ਨੂੰ ਕਿਵੇਂ ਪਤਾ ਲੱਗਦਾ ਤੁਹਾਡੀ ਗੱਲ ਦਾ?
ਇਹਨਾਂ ਨਾਲ ਜੀ ਜਦੋਂ ਮੰਨ ਲਾ ਵੀ ਇਹਦੇ ਨਾਲ ਗੱਲ ਘਰੋਂ ਆਉਣੋਂ ਜਾਣੋਂ ਹਟ ਗਈ, ਮੇਰੇ ਕੋਲ ਹੀ ਰਹਿਣ ਲੱਗ ਗਈ। ਤੇ ਇਹਦੇ ਨਾਲ ਉਹਨੇ ਤਲਾਕ ਫਾਈਲ ਕਰਤਾ ਵੀ ਮੈਂ ਤੇਰੇ ਨਾਲ ਰਹਿਣਾ ਨਹੀਂਗਾ।
ਇਹ ਤਾਂ ਕਹਿੰਦਾ ਤਲਾਕ ਹੋਇਆ ਨਹੀਂ ਹਜੇ ਮੇਰੇ ਨਾਲ, ਤਲਾਕ ਹੋਇਆ ਨਹੀਂ ਹਜੇ ਤੁਹਾਡੇ ਨਾਲ?
ਤਲਾਕ ਮੇਰੇ ਨਾਲ ਨਹੀਂ ਹੋਇਆ ਜੀ।
ਇਹ ਤਾਂ ਹੋਇਆ ਹੀ ਨਹੀਂ।
ਵੀ ਫਾਈਲ ਕੀਤਾ ਵੀ ਮੇਰੇ ਨਾਲ ਰਿਲੇਸ਼ਨ 'ਚ ਰਹਿੰਦੀ ਹੈਗੀ।
ਫਾਈਲ ਜੀ ਉਹ ਤਾਂ ਇਹਦੇ ਨਾਲ ਵੀ ਫਾਈਲ ਕਰਕੇ ਇਹਨੂੰ ਵੀ ਤਲਾਕ ਦਿੱਤਾ ਨਹੀਂ ਉਹਨੇ, ਉਹ ਤਾਂ ਤੀਜੇ ਨਾਲ ਵੀ ਕਰਾ।
ਉਹ ਤਾਂ ਫਿਰ ਅਗਲਾ ਵਿਸ਼ਾ ਅੱਗੇ ਛੋਹਾਂਗੇ, ਤੁਸੀਂ ਕਾਲੇ ਨਾ ਪਾਓ।
ਜਦੋਂ ਪਿੰਡ 'ਚ
ਤਲਾਕ ਤਲੂਕ ਨਹੀਂ ਸੀ ਹੋਇਆ, ਇਹ ਕਹਿੰਦਾ ਆਪਾਂ ਛੱਡ ਦੇਣੀ ਆ, ਛੱਡ ਦੇਣੀ ਆ। ਇਹ ਆਪੇ ਹੀ ਕਹਿੰਦਾ ਹੁੰਦਾ ਆਪਾਂ ਉਹਨਾਂ ਮਹੀਨੇ 'ਚ ਨਹੀਂ ਰਾਸ਼ਨ ਖਾਂਦੇ ਜਿੰਨਾ 2 ਦਿਨਾਂ 'ਚ ਖਾ ਜਾਂਦੀ ਹੈ। ਤੇ ਪਿੰਡ 'ਚ ਮੈਂ ਨਹੀਂ ਸੀ ਨਿਕਲ ਸਕਦਾ ਕਿਤੇ, ਹਰ ਇੱਕ ਹੀ ਮੈਨੂੰ ਤੁਰੇ ਜਾਣ ਤਾਨੇ ਮਾਰਦਾ ਸੀ, ਓਏ ਕੋਠੇ ਤੇ ਚੜੀ ਫਿਰਦੀ ਆ, ਓਏ ਕੋਠੇ ਤੇ ਚੜੀ ਫਿਰਦੀ ਆ।
ਬਾਪੂ ਜੀ, ਜਦੋਂ ਪੈਸੇ ਤੁਸੀਂ ਉਹਦੇ ਪੱਲਿਓਂ ਖਾਂਦੇ ਸੀ।
ਇੱਧਰ ਖੜੋ, ਇੱਧਰ ਘਬਰਾਓ ਨਾ, ਘਬਰਾਓ ਨਾ ਜੀ। ਜੀ ਅੱਛਾ
ਤੂੰ ਹੁਣ ਖਾ ਲਈ ਉਹਦੇ ਪੱਲਿਓਂ ਜਿਹੜੇ ਖਾ ਲਏ।
ਅਸੀਂ ਕਿਹੜੇ ਪੈਸੇ ਖਾ ਲਏ?
ਵੇਖੋ, ਲੜਨਾ ਨਹੀਂ, ਲੜਨਾ। ਵੇਖੋ ਇੱਕ ਗੱਲ, ਇੱਕ ਮਿੰਟ ਵੀਰੇ, ਰਹੀ ਤਾਂ ਤੁਹਾਡੇ ਰਹੀ ਤਾਂ ਦੋਨਾਂ
ਰਹੀ ਤਾਂ ਤੇਰੇ ਕੋਲੇ ਵੀ ਨਹੀਂ।
ਤੇਰੇ ਕੋਲ ਵੀ ਨਹੀਂ।
ਦੋਨਾਂ ਕੋਲੇ ਨਹੀਂ ਰਹੀ, ਰਹੀ ਤਾਂ ਤੁਹਾਡੇ ਦੋਨਾਂ ਕੋਲੇ ਨਹੀਂ।
ਅਸੀਂ ਤਾਂ ਖਹਿੜਾ ਛਡਾਇਆ ਬਾਬਾ ਹੱਥ ਜੋੜ ਕੇ ਉਹ ਤੋਂ।
ਅੱਛਾ, ਮੈਂ ਇਹ ਵੀ ਗੱਲ ਸੁਣੀ ਸੀ ਤੁਹਾਡਾ ਮੁੰਡੇ ਨੇ ਕਹਿੰਦੇ ਪ੍ਰੋਪਰ ਤਰੀਕੇ ਨਾਲ ਉਹਦੇ ਨਾਲ ਮੈਰਿਜ ਨਹੀਂ ਕੀਤੀ। ਜਦੋਂ ਤੁਸੀਂ ਗਏ ਹੋ ਬਰਾਤ ਲੈ ਕੇ ਅੱਗੇ, ਕਹਿੰਦੇ ਕੋਈ ਬਾਈ ਧਾਈ ਨਹੀਂ ਸੀ, ਤੁਹਾਨੂੰ ਇਹ ਕਿਹਾ ਗਿਆ ਵੀ ਉਹ ਪਾਰਲਰ ਦੇ ਗਈ ਆ, ਪਰ ਅੱਗੇ ਪਤਾ ਲੱਗਿਆ ਵੀ ਉਹ ਤਾਂ ਕਿਤੇ ਰੀਲ ਬਣਾਉਣ ਗਈ ਵੀ ਸੀ।
ਆਈ ਹੋਈ ਸਾਡੇ ਨਾਲ ਤਾਂ। ਮੈਂ ਤਾਂ ਮੇਰਾ ਤਾਂ ਮੱਥਾ ਉਦੋਂ ਹੀ ਠਣਕ ਗਿਆ ਸੀਗਾ ਵੀ ਹੋਈ ਕੀ ਜਾਂਦਾ, ਪਰ ਸਾਡਾ ਮੁੰਡਾ ਕੰਜਰ ਇਹ ਨਹੀਂ ਮੰਨਿਆਗਾ।
ਤੈਨੂੰ ਤੂੰ ਦੱਸਿਆ ਨਹੀਂ ਸੁਣੂ ਵੀ ਅਸੀਂ ਬਰਾਤ ਲੈ ਕੇ ਆ ਰਹੇ ਹਾਂ?
ਉਹਨੂੰ ਜੀ ਉਹਨੇ ਕਿਹਾ ਸੀਗਾ, ਮੈਨੂੰ ਕਿਹਾ ਸੀਗਾ।
ਕਹਿੰਦੀ ਮੈਂ ਘੰਟੇ ਤੱਕ ਆਉਂਗੀ, ਰੀਲ ਬਣਾ ਪ੍ਰਮੋਸ਼ਨ ਕਰਨ ਗਈ ਆ ਕਿਸੇ ਦੀ। ਕਹਿੰਦੀ 20,000 ਰੁਪਏ ਪੁੱਤ ਉਧਰੋਂ ਬਣਦਾ ਪਿਆ, ਹੁਣ 20,000 ਰੁਪਏ ਥੋੜੀ ਛੱਡਣਾ ਆਪਾਂ।
ਲਓ ਜੀ, ਕਿਤੇ ਨਾ ਕਿਤੇ ਇਹਨੂੰ ਪੁੱਤ ਕਹਿ ਕੇ ਕਮਾਊ, ਕਿਤੇ ਨਾ ਕਿਤੇ ਕਮਾ।
ਤੇ ਫਿਰ ਮੈਂ ਜੇ ਘੰਟਾ ਇਹ ਲੇਟ ਹੋ ਜਾਂਗੇ ਫਿਰ ਕੀ ਹੁੰਦਾ ਸੀਗਾ? ਤੇ ਬਸ ਫਿਰ ਜਦੋਂ ਮਾਂ ਪਿਓ ਦੀ ਜਿਹੜੀ ਮੈਂ ਨਹੀਂ ਸੁਣੀ ਨਾ, ਉਹ ਫਿਰ ਗਲਤੀ ਹੋ ਗਈ।
ਗਲਤੀ ਹੋ ਗਈ। ਅੱਛਾ, ਤੁਹਾਡੇ ਨਾਲ ਜਦੋਂ ਜੁੜੀ ਆ, ਤੁਹਾਨੂੰ ਕੀ ਕਿਹਾ ਗਿਆ ਵੀ ਤਲਾਕ ਹੋ ਗਿਆ ਇਧਰੋਂ?
ਹਾਂਜੀ। ਨਹੀਂ, ਤਲਾਕ ਹੋਇਆ ਨਹੀਂ।
ਪਰ ਤਲਾਕ ਨਹੀਂ ਹੋਇਆ ਸੀ।
ਮੈਨੂੰ ਕਿਹਾ ਸੀ, ਉਹ ਕਹਿੰਦੇ ਮੈਂ ਤਲਾਕ ਫਾਈਲ ਕਰਤਾ ਤੇ ਆਪਾਂ ਰਿਲੇਸ਼ਨ 'ਚ ਰਹਿ ਲੈਂਦੇ ਆਗੇ। ਅਸੀਂ ਵੀ ਕੋਰਟ 'ਚ ਜਾ ਕੇ ਰਿਲੇਸ਼ਨਸ਼ਿਪ ਦਾ ਆਪਣਾ ਸਰਟੀਫਿਕੇਟ ਬਣਾਇਆ ਸੀ। ਮੇਰੇ ਨਾਲ ਰਿਲੇਸ਼ਨ 'ਚ ਰਹਿੰਦੀ ਸੀ ਉਹ।
ਰਿਲੇਸ਼ਨ ਦੇ ਵਿੱਚ ਰਹਿੰਦੀ ਸੀ ਉਹ। ਪਰ ਮੈਨੂੰ ਇੱਕ ਗੱਲ ਕਲੀਅਰ ਕਰਿਓ ਦੋਨੇ ਜਾਣੇ, ਜਿਹੜਾ ਇੱਕ ਉਹ ਸਕੈਨਰ ਦਿਖਾ ਕੇ ਲੋਕਾਂ ਤੋਂ ਪੈਸੇ ਇਕੱਠੇ ਕੀਤੇ ਗਏ ਸੀਗੇ ਕਿ ਜਿਹੜਾ ਸਾਡਾ ਸੀਗਾ ਵੱਡੇ ਕੋਠੇ ਦੀ ਛੱਤ ਡਿੱਗੀ ਆ, ਤੁਹਾਡੀ ਕਿਹਦੇ ਨਾਲ ਗੱਲ ਹੋਈ ਸੀ? ਉਹ ਕਿਹਦਾ ਸੀ ਮੈਟਰ ਉਹ?
ਉਹਦਾ ਹੀ ਸਾਡਾ
ਉਹ ਤਾਂ ਜੀ ਇਹਨਾਂ ਦਾ ਅਲੱਗ ਸੀਗਾ ਜੀ, ਸਾਡੀ ਤਾਂ
ਇਹਦੇ ਛੱਤ ਡਿੱਗੀ ਸੀਗੀ,
ਸਾਡੀ ਛੱਤ ਡਿੱਗੀ ਸੀ,
ਤੁਹਾਡਾ ਤਾਂ ਉਹ ਬਾਲਾ ਬਾਲਾ ਜਿਹੜਾ ਟੁੱਟ, ਤੁਸੀਂ
ਹਾਂ ਉਹ ਬਾਲੇ ਟੁੱਟ ਗਏ।
ਛੱਤ ਵੀ ਡਿੱਗ ਪਈ ਸੀ।
ਸਕੈਨਰ ਦਿਖਾਇਆ ਸੀ?
ਅਸੀਂ ਸਕੈਨਰ ਨਹੀਂ, ਅਸੀਂ ਨਹੀਂ ਵਿਖਾਇਆ ਸੀਗਾ ਜੀ, ਅਸੀਂ ਤਾਂ
ਅਸੀਂ ਨੀ ਦਿਖਾਇਆ ਦੁਖਾਇਆ ਕੁਛ ਵੀ
ਤੁਸੀਂ ਨਹੀਂ ਦਿਖਾਇਆ,
ਜੀ ਸਿੱਧੇ, ਅਸੀਂ ਤਾਂ ਸਿੱਧੇ ਪੈਸੇ ਮੰਗੇ ਸੀਗੇ, ਸਾਡੀ ਛੱਤ ਤਾਂ ਪੈ ਗਈ ਜੀ ਵੈਸੇ।
ਨਾ।
ਪਏਗੀ। ਤੁਹਾਡੀ ਛੱਤ ਸੀ ਫਿਰ ਉਹ?
ਨਹੀਂ ਜੀ, ਉਹ ਸਾਡੀ ਤਾਂ ਟੱਟੀ ਦੀ ਕੰਧ ਸੀਗੀ ਜੀ ਉਹ।
ਨਹੀਂ ਯਾਰ, ਛੱਤ ਡਿੱਗੀ ਦਾ ਸਕੈਨਰ ਸੀ, ਟੱਟੀ ਦੀ ਕੰਧ ਕਿਵੇਂ?
ਨਹੀਂ, ਉਹ ਪਤਾ ਕੀ ਹੈ ਜੀ, ਉਹ ਲੈਟਰਿੰਗ ਗਈ ਸੀਗੀ ਤੇ ਉਹ ਕਿਤੇ ਮੀਂਹ ਪਈ ਜਾਂਦਾ ਸੀਗਾ ਤੇ ਜਦੋਂ ਉੱਠੀ ਉਹਨੇ ਕੰਧ ਨੂੰ ਹੱਥ ਪਾ ਲਿਆ ਤਾਂ ਉਹ ਨਾਲੇ ਕੰਧ ਦੇ ਗਈ।
ਕਿ ਉਹ ਕਿਹੜਾ ਬੁੜੀ ਸੀਗੀ ਵੀ ਐਂ ਉੱਠੀ ਕੰਧ ਨੂੰ ਹੱਥ ਪਾ ਕੇ?
ਉਹ ਟੱਟੀ ਦੀ ਕੰਧ। ਉਹ ਨਹੀਂ ਫਿਰ ਜੀ, ਵਜਨ ਤਾਂ ਵਜਨ ਹੀ ਹੁੰਦਾ ਨਾ, ਉਹ ਵਜਨ ਕਰਕੇ ਡਿੱਗ।
ਯਾਰ ਜੋਬਨ ਸੀ ਉਹਦੇ ਤੇ ਤਾਂ ਵਜਨ ਕਿੱਥੋਂ ਸੀ?
ਜੋਬਨ ਅਲੱਗ ਆ ਜੀ, ਵਜਨ ਅਲੱਗ ਆ।
ਵਜਨ ਅਲੱਗ ਆ। ਅੱਛਾ, ਉਹ ਤੁਹਾਡੀ ਟੱਟੀ ਦੀ ਕੰਧ ਡਿੱਗੀ ਸੀ ਉਹਨੇ ਜਦੋਂ ਖੜੀ ਹੋਣ ਲੱਗੀ।
ਹਾਂਜੀ, ਉਹ ਫਿਰ ਜਦੋਂ ਅਸੀਂ ਤਾਂ ਉਹ ਛੱਤ ਤੋਂ ਖੜ੍ਹ ਕੇ ਫੋਟੋਆਂ ਦਿਖਾਈਆਂ, ਉਹ ਲੋਕਾਂ ਨੂੰ ਲੱਗਿਆ ਜਿਵੇਂ ਜੀ ਘਰ ਦੀ ਛੱਤ ਦਾ।
ਛੱਤ ਡਿੱਗੀ ਆ।
ਹਾਂਜੀ, ਤੇ ਤਾਂ ਕਰਕੇ ਫਿਰ ਅਸੀਂ ਸਕੈਨਰ ਲਾਇਆ ਜੀ ਆਪਦਾ।
ਕਿੰਨਾ ਕਿੰਨਾ ਪੈਸਾ ਉਦੋਂ ਇਕੱਠਾ ਹੋਇਆ?
ਪੈਸਾ ਤਾਂ ਜੀ ਕਾਫੀ ਇਕੱਠਾ ਹੋ ਗਿਆ ਸੀਗਾ ਜੀ, ਦੱਸ ਨਹੀਂ ਸਕਦੇ ਜੀ।
ਦੱਸ ਨਹੀਂ ਸਕਦੇ, ਦੱਸ ਨਹੀਂ ਸਕਦੇ। ਉਹਦੇ ਨਾਲ ਕੀ ਗੱਲਬਾਤ ਕੀਤੀ, ਉਹਦੇ ਨਾਲ ਕਿੰਨਾ ਪੈਸਾ?
ਉਹ ਤਾਂ ਜੀ ਇੱਕ ਹਿਸਾਬ ਦੀ ਮਸ਼ੀਨ ਹੈ ਜੀ, ਵਿਆਹ ਕਰਾਓ, ਲੈ ਕੇ ਜਾਓ, ਮਹੀਨੇ ਦੋ ਮਹੀਨੇ ਨੂੰ ਰੱਖੋ, ਪੈਸਾ ਇਕੱਠਾ ਕਰੋ ਤੇ ਉਹਨੂੰ ਅੱਗੇ ਭੇਜੋ।
ਵੈਸੇ ਲੈ ਕੇ ਤਾਂ ਤੂੰ ਵੀ ਇਸੇ ਤਰੀਕੇ ਨਾਲ ਆਇਆ ਸੀ,
ਮੈਂ ਲੈ ਕੇ ਤਾਂ ਇਹ ਵੀ ਫਿਰ ਐਂ ਹੀ ਲੈ ਕੇ ਆਇਆ ਸੀ।
ਤੂੰ ਵੀ।
ਬਾਈ ਫਿਰ ਹੁਣ ਮੈਂ ਤਾਂ ਇਕੱਲਾ ਕਹਿ ਰਿਹਾ ਹੈਗਾ।
ਅੱਛਾ, ਕਿੰਨਾ ਕਿੰਨਾ ਟਾਈਮ ਰਹੀ ਆ ਤੇਰੇ ਘਰੇ?
ਮੇਰੇ ਕੋਲੇ ਰਹੀ ਆ ਜੀ 1.5 ਕੁ ਸਾਲ।
ਅੱਛਾ, ਤੂੰ ਕੀ ਕੰਮ ਕਰਦਾ ਸੀਗਾ ਜਿਹੜਾ ਉਹਨੂੰ, ਜਿਹੜਾ 1.5 ਸਾਲ ਰਹੀ ਹੈ, 1.5 ਸਾਲ ਉਹਨੂੰ ਕੀ ਖਵਾਇਆ, ਕੀ ਕੰਮ ਕਰਦਾ ਸੀ?
ਕੰਮ ਤਾਂ ਮੈਂ ਜੀ ਕੈਮਰਾ ਹੀ ਫੜਦਾ ਸੀ ਇਕੱਲਾ, ਕੰਮ ਤਾਂ ਉਹੀ ਕਰਦੀ ਸੀ।
ਉਹ ਕੰਮ ਇਲਾਕਾ ਹਿਲਾਉਂਦੀ ਸੀ। ਨਹੀਂ ਅੱਛਾ, ਤੇ ਤੇਰੇ ਕੋਲ ਕਿੰਨਾ ਟਾਈਮ ਰਹੀ ਜਾਂ ਤੇਰੇ ਨਾਲ ਗੱਲਬਾਤ ਆ ਜਿਹੜੀ ਸਿਰਫ ਕਮੈਂਟ ਕਰਕੇ ਹੋ ਗਈ? ਸੱਚੀ ਸੱਚੀ ਗੱਲ ਇਹੀ ਆ?
ਨਹੀਂ ਜੀ, ਅਸਲ 'ਚ ਮੈਨੂੰ ਜਾਣਦੀ ਤਾਂ ਉਹ 8 ਸਾਲ ਪਹਿਲਾਂ ਤੋਂ ਸੀਗੀ।
8 ਸਾਲ ਮਤਲਬ ਕਿਵੇਂ?
ਸਾਨੂੰ ਵੀ ਪਤਾ ਸੀਗਾ ਜੀ ਗੱਲ ਦਾ। ਜਦੋਂ ਅਸੀਂ ਬਰਾਤ ਲੈ ਕੇ ਗਏ ਆ ਤੇ ਉਦੋਂ ਕਹਿੰਦੀ ਮੈਂ ਰੀਲ ਬਣਾਉਣ ਗਈ ਆ ਜੀ। ਜਿਹੜੀ ਸੱਚ ਆ ਗੱਲ ਆ ਉਹ ਮੈਂ ਕੈਮਰੇ ਮੂਹਰੇ ਕਰਦਾ ਹੁਣ। ਜਿਹੜੀ ਗੱਲ ਸਾਰੀ ਸੀਗੀ ਉਹ ਸਹੀ, ਉਹ ਰੀਲ ਬਣਾਉਣ ਗਈ ਸੀਗੀ, ਉਹ ਇਹਦੇ ਨਾਲ ਗਈ ਸੀ। ਜਦੋਂ ਇਹਦੇ ਨਾਲ ਆਈ ਆ ਉਹ ਤੇ ਇਹਨੂੰ ਭਰਾ ਬਣਾ ਕੇ ਨਾਲ ਲਿਆਈ ਆ।
ਨਹੀਂ ਅੱਛਾ, ਤੇਰੀ ਗੱਲ ਪਹਿਲਾਂ ਦੀ ਸੀ, ਫਿਰ ਇਹ ਤਾਂ ਕਹਿੰਦਾ ਵੀ ਮੇਰੇ ਨਾਲ ਲਵ ਮੈਰਿਜ ਹੋਈ ਆ।
ਮੇਰੀ ਗੱਲ ਪਹਿਲਾਂ ਤੋਂ ਸੀਗੀ, ਇਹ ਧੱਕੇ ਨਾਲ ਵਿਆਹ ਕੇ ਇਹ ਲਵ ਮੈਰਿਜ ਕਾਹਦੀ ਹੋਈ ਹੈ ਜੀ? ਇਹ ਧੱਕੇ ਨਾਲ ਵਿਆਹ ਕੇ ਲਏ ਆ ਤਾਂ ਹੀ ਫਿਰ ਰਹਿ ਪਈ।
ਨਹੀਂ, ਜਿੱਦੇ ਬਰਾਤ ਲੈ ਕੇ ਗਏ ਆ ਤਾਂ ਗਈ ਸੀ ਉਹ?
ਤੇਰੇ ਕੋਲ ਕਿਹੜਾ ਰਹਿ ਪਈ ਫਿਰ?
ਉਹ ਕੀ ਪਤਾ ਹੁਣ, ਇਹਨੇ ਤਾਂ ਮੈਨੂੰ ਕੋਈ ਸੱਚ ਦੱਸੀ ਨਹੀਂ ਗੱਲ। ਇਹ ਤਾਂ ਹੁਣ ਵੀ ਕਹਿੰਦਾ ਬਾਪੂ ਸਬਰ ਕਰ, ਬਾਪੂ ਸਬਰ ਕਰ। ਇਹ ਆਉਂਦਾ ਰਿਹਾ ਉਹਦੇ ਕੋਲੇ।
ਆਉਂਦਾ ਰਿਹਾ ਤੂੰ?
ਹਾਂ,
ਉਹ ਮੇਰੇ ਨਾਲ ਤਾਂ ਫਿਰ ਜੀ ਪਹਿਲਾਂ ਤੋਂ ਗੱਲਬਾਤ ਸੀਗੀ, ਮੈਂ ਤਾਂ ਫਿਰ ਆਉਣਾ ਹੀ ਸੀਗਾ।
ਤੇ ਮੈਂ ਤਾਂ ਇਹ ਸੁਣਿਆ ਵੀ ਜਿੱਦੇ ਵਿਆਹ ਕੇ ਲਿਆਇਆ ਉਹਦੇ ਤੂੰ ਭਰਾ ਦੇ ਰੂਪ ਚ ਵੀ ਨਾਲ ਆਇਆ।
ਫਿਰ ਜੀ ਹੁਣ ਅਸਲੀ ਰੂਪ ਤਾਂ ਦਿਖਾ ਨਹੀਂ ਨਾ ਸਕਦੇ ਸੀਗੇ।
ਇਹ ਭਰਾ ਬਣ ਕੇ ਆਇਆ ਸੀ, ਇਹਨੂੰ ਅਸੀਂ ਕੰਬਲ ਵੀ ਦਿੱਤਾ ਸੀ, ਸਾਡੀ ਕੰਬਲ ਹੀ ਮੋੜੇ।
ਕੰਬਲ ਕੰਬਲ ਵੀ ਮੋੜੇ ਪਤੰਦਰ ਦੇ,
ਉਹ ਤਾਂ ਫਿਰ
ਭਰਾ ਬਣ ਕੇ
ਰਜਾਈ ਲੈ ਗਿਆ ਉਹ, ਹਜੇ
ਮੋੜਨੇ ਹੀ ਪੈਂਦੇ।
ਨਹੀਂ
ਕੰਬਲ ਮੰਗੀ ਜਾਂਦਾ ਕਿ ਤੇਰਾ ਕਮਾਲ ਹੋਇਆ ਪਿਆ।
ਉਹ ਤੂੰ ਕੰਬਲ ਤੋਂ ਕੀ ਲੈਣਾ?
ਕੰਬਲ
ਤੁਸੀਂ ਦੇਖੋ ਇੱਥੇ ਰਜਾਈ ਵਿਕ ਗਈ, ਇਹ ਹਜੇ ਕੰਬਲ ਦੀ ਆਸ ਤੇ ਖੜਾ। ਮੁੰਡਿਆ, ਦਿਮਾਗੀ ਵੀ ਠੀਕ ਨਹੀਂ ਤੁਹਾਡਾ।
ਦਿਮਾਗੀ ਕਿਉਂ ਹੈ, ਹੁਣ ਹੋਈ ਜਾਂਦੀ ਹਾਂ, ਇੱਥੇ ਤਾਂ ਕਲਗੀਆਂ ਵਾਲੇ ਰੁੜ ਗਏ ਤੇ ਰੋਈ ਜਾਂਦਾ ਕਾਲੇ ਚੰਮ ਨੂੰ।
ਹੈ ਨਹੀਂ ਦਿਮਾਗ। ਨਹੀਂ, ਮੈਨੂੰ ਐ ਲੱਗਦਾ ਰੋਈ ਜਾਂਦਾ ਕਾਲੇ ਚੰਮ ਨੂੰ। ਨਹੀਂ, ਮੈਨੂੰ ਇਹ ਦਿਮਾਗੀ ਵੀ ਠੀਕ ਨਹੀਂ ਲੱਗਦਾ।
ਦਿਮਾਗੀ ਅਪਸੈਟ ਥੋੜੀ ਹੈ ਇਹ ਬੰਦਾ, ਪਰ ਇਹ ਤਾਂ ਆਪਦੀ ਚਾਲ ਤੇ ਸੀਗਾ ਵੀ ਚੱਲ ਆਈ ਜਾਊਗੀ ਕਮਾਈ, ਹਾਂ ਹਾਂ।
ਬਣੀ ਗੱਲ ਚਲੀ ਜਾਊਗੀ। ਅੱਛਾ, ਤੁਸੀਂ 8-9 ਸਾਲਾਂ ਤੋਂ ਪਹਿਲਾਂ ਤੋਂ ਉਹਦੇ ਨਾਲ ਜੁੜੇ ਸੀ?
ਹਾਂਜੀ।
ਫੇਰ ਵੀ ਤੁਹਾਡੇ ਕੋਲੋਂ ਨਿਕਲ ਜਾਣਾ ਉਹਦਾ, ਇਹ ਕਿਵੇਂ ਹੋ ਗਿਆ?
ਉਹ ਜੀ ਮੇਰੇ ਵੀ ਇੱਕ ਜੜਾਂ 'ਚ ਹੀ ਬਹਿ ਗਿਆ ਜੀ, ਮੇਰੇ ਹੀ ਨਾਲ ਦਾ।
ਅੱਛਾ, ਨਾਲ ਸੀ ਉਹ ਮੁੰਡਾ ਤੇਰੇ ਰਹਿੰਦਾ?
ਬਸ ਨਾਲ ਹੀ ਸੀਗਾ ਜੀ, ਨਾਲ ਦਾ ਹੀ ਮੇਰੇ ਜੜਾਂ 'ਚ ਬਹਿ ਗਿਆ। ਉਹ ਆਉਂਦਾ ਜਾਂਦਾ ਸੀ ਉਹ ਵੀ ਘਰੇ, ਉਹ ਵੀ ਐਂ ਕਈ ਵਾਰੀ ਰੀਲਾਂ ਰੂਲਾਂ ਬਣਾਉਂਦਾ ਰਹਿੰਦਾ ਸੀਗਾ ਨਾਲ ਜਾ ਕੇ।
ਟੱਚਿੰਗ ਹੁੰਦੀ ਰਹਿੰਦੀ ਸੀ।
ਟੱਚ ਹਾਂਜੀ ਹੁੰਦੀ ਰਹਿੰਦੀ ਸੀਗੀ। ਉਹ ਫਿਰ ਜੀ ਮੇਰੇ ਨਾਲੋਂ ਵੀ ਐਂ ਉਹਨੇ ਉਹੀ ਗੱਲ ਆ ਜੀ, ਛਤਰੀ ਤੇ ਬਹਾਲੀ ਫਿਰ ਕਬੂਤਰੀ ਉੱਡੀ ਜਾਂਦੀ, ਉਹ ਤਾਂ ਫਿਰ ਹੁਣ ਉੱਡ ਤਾਂ ਸਕਦੀ ਨਹੀਂ ਕਹਿ ਬਹਿ ਗਈ।
ਬਹਿ ਗਈ। ਲੈ ਵੀ ਕਹਿੰਦੇ ਇੱਥੋਂ 21, 21 ਤੋਂ ਪਈ 31, 31 ਤੋਂ ਤੀਜਾ ਪਾ ਗਿਆ 51 ਤੇ ਹੁਣ ਅੱਗੇ ਕੀ ਬਣਨਾ ਉਹ ਹਜੇ ਵੇਖਣਾ ਪਊਗਾ। ਤੁਹਾਡੇ ਨਾਲ ਰਹੀ 8-9 ਸਾਲ ਪਹਿਲਾਂ ਗੱਲ ਰਹੀ, 1.5-2 ਸਾਲ ਤੁਹਾਡੇ ਕੋਲੇ ਫੇਰ ਰਹਿ ਗਈ, ਠੀਕ ਆ।
ਹਾਂਜੀ।
ਛੱਤ ਦੇ ਪੈਸੇ ਵੀ ਉਹ ਪੈਸਿਆਂ 'ਚ ਕੁਛ ਤੇਰੇ ਪੱਲੇ ਪਿਆ?
ਸਾਡਾ ਤਾਂ ਜੀ ਕੰਮ ਹੀ
ਪੈਸੇ ਤਾਂ ਸਾਰੇ ਉਹੀ ਖਾ ਗਈ ਜੀ, ਉਹ ਨਵਾਂ ਮੁੰਡਾ ਜਿਹੜਾ ਹੁਣ ਪੱਟਿਆ ਜੀ, ਉਹਦੇ ਖਾਤੇ 'ਚ ਹੀ ਸੀਗੇ ਪੈਸੇ ਤਾਂ ਕੁੜੀ ਦੇ ਸਾਰੇ, ਹੁਣ ਉਸੇ ਕੋਲ ਹੀ ਆ ਪੈਸੇ ਤਾਂ।
ਹੂੰ ਹੂੰ
ਉਹ ਐਵੇਂ ਨਾ ਹੁਣ ਮੇਰਾ ਲਾਈ ਜਾਂਦੀ ਵੀ ਪੈਸੇ ਮੈਂ ਖਾ ਗਿਆ, ਮੈਂ ਖਾ ਗਿਆ।
ਹੂੰ
ਇਹ ਆਈਡੀਆ ਵੀ ਸਾਰਾ ਉਸੇ ਦਾ ਹੀ ਸੀਗਾ ਵੀ ਚੱਲ ਆਪਣੀ ਜਿਹੜੀ ਟੱਟੀ ਡਿੱਗਣ ਵਾਲੀ ਤਾਂ ਡਿੱਗ ਪਈ, ਆਪਾਂ ਲੋਕਾਂ ਤੋਂ ਕੋਈ ਸਿੰਪਥੀ ਲੈ ਲਈਏ।
ਹੂੰ ਅੱਛਾ, ਟੱਟੀ ਦੀ ਕੰਧ ਕੱਢੀ ਉਸਦੀ?
ਨਹੀਂ, ਛੱਤ ਵੀ ਪੈ ਗਈ, ਕਮਰਾ ਵੀ ਪਾ ਲਿਆ ਨਾਲ।
ਛੱਤ ਵੀ ਪੈ ਗਈ, ਕਮਰਾ ਪੈ ਗਿਆ, ਕਿਤੇ ਨਾ ਕਿਤੇ ਚੱਲ ਕੱਲਾ ਸੀ, ਛੱਤ ਤੇ ਇਹਦੇ ਸਿਰ ਤੇ ਪਵਾ ਗਈ, ਇਹਨਾਂ ਦੀ ਛੱਤ ਤੋੜ ਕੇ, ਠੀਕ ਹੈ, ਇਹਨਾਂ ਦੇ ਬਾਲੇ ਤੋੜ ਤੇ ਇਹਨੂੰ ਛੱਤ ਪਵਾ ਗਈ।
ਸਾਡਾ ਤਾਂ ਜੀ
ਹੁਣ ਅੱਗੇ ਕਿਤੇ ਚਲੀ ਗਈ ਆ। ਹੁਣ ਤੁਸੀਂ ਤੇਰੇ ਨਾਲੋਂ ਪ੍ਰੋਪਰ ਤੌਰ ਤੇ ਯਾਨੀ ਵਿਆਹ ਤਾਂ ਹੋਇਆ ਨਹੀਂ ਤੇਰਾ, ਤਾਂ ਫਿਰ ਤਲਾਕ ਵੀ ਕੀ ਹੋਣਾ?
ਤਲਾਕ ਵੀ ਮੇਰਾ ਨਹੀਂ ਹੋਇਆ ਜੀ, ਮੈਂ ਪਰਚਾ ਕਰਾਊਂਗਾ ਉਹਦੇ ਤੇ।
ਪਰਚਾ ਕਾਹਦਾ ਕਰਾਏਂਗਾ, ਤੇਰਾ ਵਿਆਹ ਹੀ ਨਹੀਂ ਹੋਇਆ ਸੀ ਜਦੋਂ।
ਕਰਾਊਂਗਾ, ਮੇਰੇ ਕੋਲੇ ਪ੍ਰੂਫ ਹੈਗੇ ਆ, ਮੈਂ ਵਾਇਰਲ ਕਰਾਊਂਗਾ।
ਪ੍ਰੂਫ।
ਸਾਡਾ ਤਾਂ ਜੀ ਰੁਜ਼ਗਾਰ
ਅਸਲ ਦੇ ਵਿੱਚ ਇਹੀ ਜ਼ਿੰਦਗੀ, ਇਹੀ ਸਿਸਟਮ ਇੱਥੇ ਜਿਹੜਾ ਚੱਲਦਾ ਸੀਗਾ। ਤੁਸੀਂ ਕੀ ਕਹਿਣਾ ਹੁਣ ਇਸ ਮਾਮਲੇ ਤੇ?
ਸਾਡਾ ਤਾਂ ਰੁਜ਼ਗਾਰ ਹੀ ਗਿਆ ਜੀ।
ਮੈਂ ਕੀ ਕਹਿਣਾ, ਮੈਂ ਤਾਂ ਇਹੀ ਕਹਿਣਾ ਵੀ ਆਹ ਜਿਹੜੇ ਰੀਲਾਂ ਰੂਲਾਂ ਬਣਦੀਆਂ ਸੋਸ਼ਲ ਮੀਡੀਆ ਤੇ, ਆਪਦੀਆਂ ਘਰਾਂ ਵਾਲੀਆਂ ਨੂੰ ਮੂਹਰੇ ਪੇਸ਼ ਕਰਦੇ ਆ, ਘਰਾਂ ਵਾਲੀਆਂ ਨਹੀਂ ਹੁੰਦੀਆਂ ਚਲ ਬਣਾ ਲੈਂਦੇ ਆ।
ਹੂੰ
ਇਹ ਸਭ ਕੁਝ ਨਾ ਮੋਬਾਈਲ ਨੇ ਹੀ ਪਵਾੜੇ ਪਵਾਏ ਹੋਏ ਆ, ਕੋਈ ਰਿਸ਼ਤਾ ਨਹੀਂ ਰਿਹਾ, ਕੋਈ ਕੁਛ ਨਹੀਂ ਰਿਹਾ ਗਾ ਅੱਜ ਦੇ ਜ਼ਮਾਨੇ ਦੇ ਵਿੱਚ।
ਹੂੰ ਤੁਹਾਡਾ ਤਾਂ ਮੁੰਡਾ ਵਿਆਹ ਲਿਆ, ਤੁਸੀਂ ਕਿਹੜੇ ਰਿਸ਼ਤੇ ਦੀ ਗੱਲ ਕਰਦੇ ਹੋ?
ਮੁੰਡਾ ਤਾਂ ਹੁਣ ਕਿਹੜਾ ਲਈ ਬੈਠਾ ਹੈ ਮੁੰਡਾ, ਉਹ ਗਈ, ਸਵਾਰਥੀ ਜ਼ਮਾਨਾ ਹੈ।
ਹੂੰ ਹੂੰ
ਸਾਡਾ ਤਾਂ ਰੁਜ਼ਗਾਰ ਹੀ ਗਿਆ ਜੀ।
ਅੱਛਾ, ਜਦੋਂ ਤੁਹਾਡੇ ਕੋਲ
ਰੁਜ਼ਗਾਰ ਕਹਿੰਦੇ ਇਹਦੇ ਨਾਲ ਵੀ ਗੱਪ ਮਾਰ ਕੇ ਲੈ ਕੇ ਆਇਆ ਸੀ ਉਹਨੂੰ ਬਾਈ ਜੀ ਇਹ।
ਤੂੰ ਫਿਰ ਗੱਪ ਮਾਰ ਕੇ ਲਿਆ, ਕੀ ਕਹਿ ਕੇ ਲਿਆ ਸੀ?
ਗੱਪ ਬਹੁਤ ਮਾਰੇ ਸੀਗੇ, ਕਹਿੰਦਾ ਮੇਰੇ ਕੋਲੇ ਬਹੁਤ ਕਿੱਲੇ ਆ।
ਹੂੰ
ਤੇ ਤੂੰ
ਹੂੰ
ਤੇ ਜਾ ਕੇ ਮੇਰੇ ਨੂੰ ਤਾਂ ਬਾਈ ਪਹਿਲਾਂ ਜਾਣਦੀ ਸੀ ਉਹ, ਮੇਰੇ ਬਾਰੇ ਤਾਂ ਪਤਾ ਸੀਗਾ ਉਹਨੂੰ ਸਾਰਾ ਕੁਛ।
ਕਿਹੜਾ ਸੱਚਾ ਬਣ ਕੇ ਆਇਆ ਸੀ ਭਰਾ ਬਣ ਕੇ ਆਇਆ?
ਜ਼ਮੀਨ ਦਾ ਕਿਹਨੇ ਕਿੰਨੇ ਕਿੱਲੇ ਕਿਹਾ ਇਹਨੇ?
ਜਿਵੇਂ ਕਹਿੰਦਾ ਮੇਰੇ ਕੋਲੇ 8-9 ਕਿੱਲੇ ਆ, ਤੇ ਘਰੇ ਜਾ ਕੇ ਦੇਖਿਆ ਤੇ ਮੱਝਾਂ ਵੀ ਹੈ ਨਹੀਂ ਸੀ, ਖਾਲੀ ਕਿੱਲੇ ਹੀ ਗੱਡੇ ਵੇ ਸੀ ਖੁਰਲੇ ਕੰਮ ਪੂਰੇ।
ਹਾਂ, ਅੱਛਾ, ਦੂਜੇ ਕਿੱਲੇ ਸੀ।
ਮੈਨੂੰ ਕੀ ਪਤਾ ਹੁਣ ਇਹਨੇ ਕੀ ਕਿਹਾ ਕੀ ਨਹੀਂ ਕਿਹਾ।
ਕਿੰਨੇ ਕਿੰਨੇ ਜ਼ਮੀਨ ਦਾ ਝੂਠ ਮਾਰਿਆ ਸੀ?
ਪਤਾ ਨਹੀਂ ਜਿਹੜੀ ਸਾਡੇ ਕੋਲ ਸਾਡੇ ਕੋਠੇ ਸੀਗੇ, ਸਾਡੇ ਤਾਂ ਉਹ ਵੀ ਤੋੜ ਗਈ ਜੀ ਉਹ।
ਤੋੜ ਗਈ ਜੀ। ਹੁਣ ਤੁਸੀਂ ਵੇਖੋ ਐ ਬਣਿਆ ਖੜਾ ਮਜਨੂ, ਜੇਬਾਂ 'ਚ ਹੱਥ ਪਾਏ ਆ, ਠੀਕ ਆ, ਇਲਜ਼ਾਮ ਲਾ ਰਹੇ ਆ।
ਹੁਣ ਤਾਂ ਇਲਜ਼ਾਮ ਲਾਉਣਾ ਹੀ ਆ ਉਹਦੇ ਤੇ।
ਜਦੋਂ ਤੁਹਾਡੇ ਕੋਲੇ ਆਈ 2 ਲੱਖ ਫੋਲੋਵਰ, ਜਦੋਂ ਇਹਦੇ ਕੋਲੇ ਗਈ 4.5 ਲੱਖ ਫੋਲੋਵਰ, ਤੁਹਾਡੇ ਕੋਲੇ ਜਦੋਂ ਨਿਕਲਦੀ ਆ ਉਦੋਂ ਕਿੰਨੇ ਫੋਲੋਵਰ ਸੀ?
ਮੇਰੇ ਕੋਲ 4.5 ਲੱਖ ਹੀ ਸੀਗੇ, ਹੁਣ ਵੀ ਕੋਈ 20-25 ਹਜ਼ਾਰ ਹੀ ਵਧੇ ਹੋਣਗੇ, ਹਜੇ ਤਾਂ ਕੰਮ ਚੱਲੀ ਜਾਂਦਾ ਉਹਨਾਂ ਦਾ ਨਵਾਂ ਨਵਾਂ ਮੁੱਦਾ। ਹੋ ਸਕਦਾ 6-7 ਲੱਖ ਤੇ ਲੈ ਜੇ।
ਵੇਖੋ ਹੁਣ ਤੁਸੀਂ ਕਿਤੇ ਨਾ ਕਿਤੇ ਬਹੁਤ ਮਾਮਲੇ ਆਉਂਦੇ ਆ। ਪਿੱਛੇ ਜੇ ਇੱਕ ਮਸਲਾ ਆਇਆ ਸੀਗਾ ਕਿ ਮੁੰਡਾ ਦੁਬਈ ਤੋਂ ਚੱਲ ਕੇ ਆਇਆ ਵਿਚਾਰਾ, ਇੱਥੇ ਇੰਸਟਾਗ੍ਰਾਮ ਤੇ ਦੋਸਤੀ ਹੋਈ, ਸਿਹਰੇ ਬੰਨ੍ਹ ਕੇ ਆ ਵੀ ਗਿਆ, ਇੱਥੇ ਭਾਲਦਾ ਫਿਰਦਾ ਰਿਹਾ, ਪਰ ਵਹੁਟੀ ਕਿਤੋਂ ਨਹੀਂ ਲੱਭੀ, ਉਹ ਪੈਲਸ ਕਿਤੋਂ ਨਹੀਂ ਲੱਭਿਆ। ਕਿਉਂਕਿ ਇਹ ਤੁਸੀਂ ਨਾ ਜਾਣੋ, ਇੱਥੇ ਕਈ ਵਾਰੀ ਨਾ ਇੱਥੇ ਕੁੜੀਆਂ ਦੀਆਂ ਉਹ ਪ੍ਰੋਫਾਈਲਾਂ ਨਹੀਂ ਹੁੰਦੀਆਂ। ਅਸਲ ਦੇ ਵਿੱਚ ਉਹ ਜਿਹੜੇ ਗੱਗੇ ਬੱਗੇ ਵਰਗੇ ਹੁੰਦੇ ਆ, ਜਿਹੜੇ ਆਪਦੀ ਕੁੜੀ ਦੀ ਫੋਟੋ ਲਾ ਕੇ ਪ੍ਰੋਫਾਈਲ ਬਣਾ ਲੈਂਦੀ ਆ, ਪਿੰਕਾ ਅੰਜਲੀ ਦਾ ਨਾਮ ਰੱਖ ਲੈਂਦੇ ਆ, ਮੁੜ ਕੇ ਇਹ ਮੁੰਡਾ ਹੀ ਮੁੰਡੇ ਨੂੰ ਫਸਾ ਲੈਂਦਾ, ਉਹਦੇ ਤੋਂ ਹੀ ਜਿਹੜਾ ਸਾਰਾ ਸਿਸਟਮ ਆ ਉਹ ਅੱਗੇ ਚੱਲੀ ਜਾਂਦਾ। ਇਹਦੇ ਨਾਲ ਨਹੀਂ ਹੁੰਦਾ। ਤੁਸੀਂ ਦੇਖੋ ਇੱਥੇ ਇਹਨੂੰ ਲਾਲਚ ਹੋਇਆ ਵੀ ਉਹ ਰੀਲਾਂ ਬਣਾਉਂਦੀ ਆ, ਉਹ ਇੰਸਟਾਗ੍ਰਾਮ ਤੋਂ ਕਿਤੋਂ ਵੀ ਚੱਲ ਸੋਸ਼ਲ ਮੀਡੀਆ ਤੋਂ ਪੈਸੇ ਕਮਾਓ, ਸੋਸ਼ਲ ਮੀਡੀਆ ਪੈਸੇ ਦਿੰਦਾ, ਚੰਗੇ ਕੰਮ ਕਰਕੇ ਕਮਾ ਲਓ ਜਾਂ ਵੀਡੀਓ ਬਣਾ ਕੇ ਕਮਾ ਲਓ, ਚੰਗੀਆਂ ਬਣਾ ਲਓ, ਕੋਈ ਨੰਗੇਜ ਨਾ ਵਿਖਾਓ, ਠੀਕ ਆ, ਹਾਸਾ ਠੱਠਾ ਕਰ ਲਓ ਜਿੰਨਾ ਹੁੰਦਾ, ਕੋਈ ਚੱਕਰ ਨਹੀਂ, ਠੀਕ ਆ। ਇਹਨੇ ਇਹ ਸੋਚਿਆ ਵੀ ਉਹ ਆਪਦਾ ਸਾਰਾ ਜਿਹੜਾ ਮੂਹਰੇ ਸਾਰਾ ਕੁਛ ਇਦਾਂ ਉਦਾਂ ਨੱਚ ਨੁੱਚ ਕੇ ਦਿਖਾਈ ਜਾਇਆ ਕਰੂਗੀ, ਨੱਚੀ ਜਾਇਆ ਕਰੂ ਤੇ ਆਪਾਂ ਕੈਮਰਾ ਲੈ ਕੇ ਤੁਰੇ ਫਿਰਿਆ ਕਰਾਂਗੇ, ਪੈਸੇ ਆਪਣੇ ਕੋਲੇ, ਠੀਕ ਆ। ਇਹ ਉਹ ਗੱਲ ਤੇ ਟਿਕਿਆ ਰਿਹਾ। ਅੱਗੋਂ ਇੱਧਰ ਜਿਹੜੇ ਪੁਰਾਣੇ ਆਸ਼ਕ ਜਿਵੇਂ ਕਿਹਾ ਜਾਂਦਾ, ਇੱਧਰ ਖੜੇ ਨੇ ਆਪਣੇ ਨਾਲ ਅੰਕਲ ਜੀ, ਇਹਨਾਂ ਨੂੰ ਪੁਰਾਣੇ ਖੁੰਡ ਕਹਿ ਦਿੰਦੇ ਆ ਵੀ ਪੂਰੀ ਜਾਣਕਾਰੀ ਰੱਖਦੇ ਆ ਪੁਰਾਣੇ ਖੁੰਡ, ਰਾਜਨੀਤੀ ਦੀ ਕੀ, ਸਮਾਜ ਦੀ ਕੀ, ਸਾਰਿਆਂ ਲੱਲਿਆਂ ਭੱਬਿਆਂ ਦੀ। ਉਸੇ ਤਰ੍ਹਾਂ ਇਹ ਪੁਰਾਣੇ ਆਸ਼ਕ ਭਾਜੀ ਉਹਦੇ ਨਿਕਲੇ, ਪੂਰੀ ਜਾਣਦਾ ਸੀ ਵੀ ਕਿੱਥੋਂ ਇਹਨੂੰ ਕੀ ਕਰਨਾ, ਕਿਵੇਂ ਸੈਟਿੰਗ ਕਰਨਾ, ਕੀ ਕਰਨਾ, ਪਰ ਕਿਤੇ ਨਾ ਕਿਤੇ ਜਾ ਕੇ ਜਿੱਤ ਕੇ ਬਾਜੀ ਅਖੀਰ ਨੂੰ ਇਹ ਹਾਰ ਗਿਆ। ਇਹ ਉਹ ਗੱਲ ਹੋ ਗਈ ਜਿਵੇਂ ਕਹਿੰਦੇ ਅੰਤ ਨੂੰ ਫੌਜਾਂ ਹਾਰੀਆਂ, ਇਹ ਹਾਰ ਗਿਆ ਅਖੀਰ ਨੂੰ। ਹੁਣ ਉਹ ਕਿਤੇ ਤੀਸਰੇ ਥਾਂ ਤੇ ਜਿਹੜਾ ਉਹਨੇ ਜਾ ਕੇ ਟਿਕਾਣਾ ਕੀਤਾ। ਹੁਣ ਅੱਗੇ ਕੀ ਹੋਣਾ ਉਹ ਵੀ ਤਾਂ ਵੇਖਿਆ ਜਾਊਗਾ। ਤੁਹਾਡੇ ਨਾਲ ਕੋਈ ਜਿਹੜੇ ਉਹਦੇ ਯਾਦਾਂ ਦੇ ਪਲ ਕੋਈ ਸਾਂਝੇ ਕਰਨੇ ਆ ਦਰਸ਼ਕਾਂ ਨਾਲ, ਦੱਸਣਾ ਕੋਈ ਉਹਦੇ ਬਾਰੇ?
ਨਹੀਂ ਜੀ, ਮੈਨੂੰ ਅੱਜ ਵੀ ਆਸ ਆ ਉਹ ਆਊਗੀ ਮੇਰੇ ਕੋਲੇ ਮੁੜ ਕੇ ਵਾਪਸ।
ਹੁਣ ਕਾਹਦੇ ਨਾਲ ਤੇਰੇ ਕੋਲੇ ਆਊ? ਉਹਦਾ ਵਿਆਹ ਹੋ ਗਿਆ, ਉਹ ਪੂਰਾ ਚੱਲ ਰਿਹਾ ਸੋਸ਼ਲ ਮੀਡੀਆ ਤੇ।
ਮੁੜਨਾ ਹੀ ਪੈਣਾ ਉਹਨੂੰ। ਉਹ ਤਾਂ ਫੋਲੋਵਰ ਵਧਾਉਣੇ ਉਹਨੇ ਥੋੜੇ ਜਿਹੇ, ਫੇਰ ਮੁੜ ਆਊਗੀ। ਜਿਵੇਂ ਜੇ ਮੰਨ ਲਾ ਉੱਥੇ ਹੀ ਰਹੀ ਫਿਰ ਉਹਦੇ ਫੋਲੋਵਰ ਨਹੀਂ ਨਾ ਵਧਣੇ।
ਤੇ ਜੇ ਆਹ ਘਰ ਛੱਡ ਕੇ ਇਸ ਘਰੇ ਮੁੜਿਆ ਹੀ ਫੇਰ?
ਇੱਧਰ ਨਹੀਂ ਮੁੜਦੀ।
ਜੇ ਮੁੜਿਆ ਹੀ ਤੁਹਾਡੇ ਕੋਲੇ?
ਚੰਗਾ ਹੀ ਹੁਣ ਸਿਆਲ ਹੈਗਾ ਜੀ।
ਇਹ ਬਾਪੂ ਤਾਂ ਕਹਿੰਦੇ ਨਹੀਂ।
ਨਾ ਨਾ, ਅਸੀਂ ਤਾਂ ਵੜਨ ਨਹੀਂ ਦਿੰਦੇਗੇ, ਅਸੀਂ ਨਹੀਂ ਵੜਨ ਦਿੰਦੇਗੇ,
ਠੰਡ ਬਹੁਤ ਲੱਗਦੀ ਹੈ ਜੀ।
ਹੈਂ ਜੀ,
ਅਸੀਂ ਨਹੀਂ ਵੜਨ ਦਿੰਦੇਗੇ। ਸਾਨੂੰ ਤਾਂ ਉਹਦੇ ਭਿਆਨਕ ਸੁਪਨੇ ਯਾਦ ਆ ਜਦੋਂ ਢੱਡੀ ਆ।
ਭਿਆਨਕ ਉਹੀ ਜ਼ਿਆਦਾ ਕਹਿੰਦਾ।
ਹਾਂ,
ਅਸਲ ਦੇ ਵਿੱਚ ਤੁਸੀਂ ਵੇਖੋ ਕਿਤੇ ਨਾ ਕਿਤੇ ਕਰਕੇ ਮਿਹਨਤ ਕੀਤੀ ਸੀ ਵੀ ਚਲੋ ਘਰ ਵਸ ਗਿਆ, ਫਿਰ ਪਿੰਡ ਵਾਲਿਆਂ ਨੇ ਵੀ ਕੇਰਾਂ ਦਾ ਮੁੰਡੇ ਦੇ ਵਿਆਹ ਦੀਆਂ ਵਧਾਈਆਂ ਦਿੱਤੀਆਂ ਹੋਣੀਆਂ,
ਵਧਾਈਆਂ ਤਾਂ ਹੁਣ ਵੀ ਮਿਲੀ ਜਾਂਦੀਆਂ, ਹੁਣ ਕਿਹੜਾ ਵਧਾਈਆਂ ਨਹੀਂ ਮਿਲਦੀਆਂ।
ਹੁਣ ਵੀ ਮਿਲੀ ਜਾਂਦੀਆਂ। ਅੱਛਾ, ਕਿਤੇ ਇੱਕ ਗੱਲ ਇਹ ਵੀ ਖੁੱਲ੍ਹ ਕੇ ਸਾਹਮਣੇ ਆਈ ਸੀਗੀ ਕੇਰਾਂ ਦੇ ਤੁਹਾਨੂੰ ਵੀ ਬੜਾ ਚਾਅ ਹੁੰਦਾ ਸੀ, ਤੁਸੀਂ ਵੀ ਪਿੰਡ 'ਚ ਤੁਰਦੇ ਸੀ ਜਦੋਂ ਤੁਹਾਡੀ ਨੂੰਹ ਦੇ ਨਾਲ ਲੋਕ, ਬੱਚੇ, ਕੁੜੀਆਂ ਕਈ ਵਾਰੀ ਫੋਟੋਆਂ ਕਰਾਉਣ ਆਉਂਦੇ ਸੀ, ਤੇ ਇਹ ਬੰਦਾ ਵੀ ਕਈ ਵਾਰੀ ਫੋਟੋਆਂ ਕਰਾਉਣ ਆਉਂਦਾ ਹੁੰਦਾ ਸੀ।
ਨਹੀਂ, ਮੈਨੂੰ ਕੋਈ ਚਾਅ ਚੂ ਨਹੀਂ ਸੀਗਾ, ਮੈਂ ਤਾਂ ਇਹਦਾ ਵਿਰੋਧ ਹੀ ਕਰਦਾ ਆਇਆ ਸ਼ੁਰੂ ਤੋਂ ਹੀ।
ਜੀ ਜੀ
ਇਹ ਆਉਂਦਾ ਰਿਹਾ ਜੀ, ਆਉਂਦਾ ਰਿਹਾ, ਆਉਂਦਾ ਰਿਹਾ,
ਹਾਂ,
ਜੀ, ਫੋਟੋਆਂ ਕਰਾਉਣ ਆਉਂਦੇ ਸੀ ਪਿੰਡ ਵਾਲੇ ਉਦੋਂ ਫਿਰ ਕਹਿੰਦੇ ਛਾਤੀ ਚੌੜੀ ਹੋ ਜਾਂਦੀ ਸੀ।
ਆਉਂਦਾ ਸੀ, ਆਉਂਦਾ ਜੀ, ਸਾਰੇ ਆਉਂਦੇ। ਐ ਨਹੀਂ ਪਤਾ ਜੀ ਇਹ ਵੀ ਵਿੱਚ ਹੀ ਆਉਂਦਾ ਹੋਵੇ ਜੀ।
ਹਾਂ, ਨਹੀਂ, ਉਦੋਂ ਕੇਰਾਂ ਚੰਗਾ ਲੱਗਦਾ ਸੀ ਇਹ ਫੋਟੋਆਂ ਕਰਾਉਣਾ?
ਹੈਂ, ਚੰਗਾ ਚੰਗਾ ਲੱਗਦਾ ਸੀ, ਬਹੁਤ ਚੰਗਾ ਲੱਗਦਾ ਸੀ ਸਾਨੂੰ ਤਾਂ। ਐਂ ਸੀ ਬਣ ਗਏ ਸਟਾਰ ਜੀ, ਹੁਣ ਪੈਣਗੀਆਂ ਕੋਠੀਆਂ ਕਾਠੀਆਂ।
ਇਹ ਵੀ ਕਹਿੰਦਾ ਸੀਗਾ ਕੋਈ ਨਹੀਂ,
ਪੂਰੇ ਹੋਣ ਲੱਗ ਗਏ ਸੀ। ਬਾਪੂ ਵੀ ਮੇਰਾ ਕਹਿੰਦਾ ਸੀ, ਕਹਿੰਦਾ ਹੋ ਗਿਆ ਕੰਮ।
ਘਰੇ ਚੌੜਾ ਹੋ ਕੇ ਪਿਆ ਰਹਿੰਦੇ ਸੀ, ਚੱਲ ਨਾ ਮੈਨੂੰ ਕੋਈ ਕੈਮਰਾ ਫੜਨਾ ਪੈਂਦਾ, ਤੇ ਉਦੋਂ ਪੈਸੇ ਇਹ ਵੀ ਕਮਾਉਣਾ
ਫੜਦਾ ਸੀ, ਜਿਵੇਂ ਇਹ ਕੈਮਰਾ ਫੜਦਾ ਸੀ ਉਵੇਂ ਮੈਂ।
ਹੁਣ ਤਾਂ ਕੁੱਲ ਮਿਲਾ ਕੇ ਇਹ ਹੋ ਗਿਆ ਵੀ ਤੁਹਾਡੇ ਦੋਨਾਂ ਦੇ ਹੱਥਾਂ 'ਚੋਂ ਨਿਕਲ ਗਈ, ਤੁਹਾਡੇ ਦੋਨਾਂ ਦੇ ਹੱਥਾਂ 'ਚੋਂ ਕੈਮਰੇ ਵੀ ਚਲੇ ਗਏ ਹਨਾ। ਮੇਰੇ ਵਾਲੇ ਮੁੰਡੇ ਦੇ ਹੱਥ 'ਚ ਕੈਮਰਾ ਰਹਿ ਗਿਆ, ਹਮੇਸ਼ਾ ਹੀ ਰਹੂਗਾ। ਤੁਸੀਂ ਇਹ ਗੱਲ ਦੇਖੋ, ਤੁਹਾਡੇ ਹੱਥਾਂ 'ਚ ਕੈਮਰੇ ਨਹੀਂ।
ਭਾਂਡੇ ਰਹਿ ਗਏ, ਆਪੇ ਮਾਂਜੋ ਤੇ ਆਪੇ ਖਾਓ ਤੇ ਪਕਾਓ।
ਅੱਛਾ ਹਾਂ, ਹੁਣ ਰੋਟੀ ਪਾਣੀ ਕੌਣ ਕਰਦਾ ਘਰੇ?
ਇਹ ਆਪੇ ਕਰਦਾ ਹੈਗਾ।
ਕਰਦਾ ਆਪੇ?
ਆਪੇ ਹੀ ਕਰਨਾ ਪਊਗਾ ਜੀ।
ਜੀ, ਤੁਸੀਂ ਤੁਹਾਡਾ ਰੋਟੀ ਪਾਣੀ ਦਾ ਫਿਰ?
ਮੈਂ ਵੀ ਆਪੇ ਹੀ ਕਰਦਾ ਜੀ।
ਆਪੇ ਕਰਦਾ।
ਔਖਾ ਹੀ ਹੈ ਜੀ ਕੰਮ।
ਔਖਾ ਹੀ ਆ।
ਬਾਲਾ।
ਰੁਜ਼ਗਾਰ ਗਿਆ ਜੀ ਸਾਡਾ ਦੋਨਾਂ ਦਾ, ਇਹ ਮੰਨੇ ਨਾ ਮੰਨੇ।
ਤੁਸੀਂ ਯਾਰ ਹੱਟੇ ਕੱਟੇ ਹੋ, ਤੁਸੀਂ ਆਪ ਕਿਉਂ ਇਹਨਾਂ ਨੂੰ ਕਿਉਂ ਨਹੀਂ ਕਿਸੇ ਕੰਮ ਤੇ ਲਾਇਆ ਜੀ?
ਇਹ ਆ ਬਸ ਇਸੇ ਚੱਕਰ 'ਚ ਹੀ ਫਿਰਦੇ ਰਹਿੰਦੇ ਆ, ਹਰਾਮ ਦੀ ਕਮਾਈ ਕਰਦੇ।
ਰੀਲਾਂ ਪਾਈਆਂ ਜੀ ਅਸੀਂ, ਆ ਬਹੁਤ ਕੁਝ ਕੀਤਾ ਜੀ, ਪਰ ਫੇਮਸ ਨਹੀਂ ਹੋਏ।
ਤੇਰੇ ਆਪ ਦੇ ਕਿੰਨੇ ਫੋਲੋਵਰ ਆ?
ਮੇਰੇ ਤਾਂ ਜੀ 500 ਸੀਗੇ ਜੀ।
500। ਇਹ ਲੈ ਕੇ ਆਇਆ ਸੀ 2 ਲੱਖ ਫੋਲੋਵਰ ਵਾਲੀ ਵਹੁਟੀ, 500 ਫੋਲੋਵਰ ਵਾਲਾ ਅਸ਼ਕ, ਪਰ ਇਹ ਹੁਣ 500 ਤੇ ਹੀ ਖੜੇ ਆ ਹਜੇ।
ਬਾਈ ਫਿਰ ਲੋਕ ਵੀ ਕਮਲੇ ਆ ਯਾਰ, ਕਿਉਂ ਕਿਸੇ ਦੇ ਪਿੱਛੇ ਲੱਗ ਜਾਂਦੇ ਆ, ਕਹਿ ਜਾਂਦੇ ਵੀ ਇਹ ਗਰੀਬ ਆ, ਇਹਨੂੰ ਪੈਸੇ ਪਾ ਦਿਓ। ਫਿਰ ਲੋਕ ਵੀ
ਚੰਗਿਆਂ ਦੀ ਤਾਂ ਮਦਦ ਵੀ ਕਿਤੇ ਨਾ ਕਿਤੇ ਕਰਨੀ ਪੈਂਦੀ ਆ।
ਫਿਰ ਵਿੱਚ ਸਾਡੇ ਵਰਗੇ ਹੁੰਦੇ ਆ ਨਾ।
ਪੰਜੇ ਉਂਗਲਾਂ ਇੱਕੋ ਜਿਹੀਆਂ ਵੀ ਨਹੀਂ ਹੁੰਦੀਆਂ।
ਫਿਰ ਉਹੀ ਕਹਿੰਦਾ, ਸਾਡੇ ਵਰਗੇ ਵੀ ਹੁੰਦੇ ਆ।
ਜਨਾਨੀ ਵੇਖ ਕੇ ਦਿੰਦੇ ਆ ਜੀ ਪੈਸੇ।
ਸਾਡੇ
ਹੁਣ ਅਸੀਂ ਦੋਨੇ ਜਾਣੇ ਆ, ਚੱਲ ਪੈਸੇ
ਵੀਡੀਓ ਸਾਡੇ ਨੂੰ ਸਾਨੂੰ ਪੈਸੇ ਦੇ ਦੇਣਗੇ?
ਸਾਨੂੰ ਕੋਈ ਨਹੀਂ ਪੈਸੇ ਦਿੰਦਾ। ਹੁਣ ਸਾਨੂੰ ਵੀ ਫਿਰ ਕੋਈ ਜਰੀਆ ਤਾਂ ਬਣਨਾ
ਅੱਛਾ, ਤੁਹਾਡੇ ਕਿੰਨੇ ਫੋਲੋਵਰ ਆ?
ਮੇਰੇ 1100 ਜੀ।
1100। ਇੱਧਰ ਤਰੱਕੀ ਚਾ ਕਿਤੇ ਨਾ ਕਿਤੇ, ਪਰ ਕਿਉਂਕਿ ਇਹ ਲੰਮੇ ਸਮੇਂ ਤੋਂ ਜੁੜਿਆ ਉਹਦੇ ਨਾਲ, ਇਹ 8-9 ਸਾਲਾਂ ਤੋਂ ਜੁੜਿਆ, ਇਹਦੇ 1100 ਆ। ਇਹ 2 ਸਾਲਾਂ ਤੋਂ ਜੁੜਿਆ ਸੀ, ਇਹਦੇ 500 ਆ।
ਮੇਰੇ ਵੀ ਅੱਧੇ ਇੱਧਰ ਗਏ ਬਈ, ਮੇਰੇ ਕੋਲ ਹੁਣ 200 ਹੀ ਰਹਿ ਗਏ।
200 ਰਹਿ ਗਿਆ। 300 ਬੰਦਾ ਟੁੱਟ ਕੇ, ਅਸਲ ਦੇ ਵਿੱਚ ਉਹ ਫੋਲੋਵਰ ਇਹਦਾ ਨਹੀਂ ਸੀ, ਉਹਦਾ ਹੀ ਸੀ, ਉਹਨੇ 300 ਧਾਰਾ ਦਿੱਤਾ ਸੀ, ਇੱਧਰ ਚਲਾ ਗਿਆ।
ਮੇਰੇ ਕੋਲੇ ਵੀ ਇਕੱਲੇ ਨਾਂ ਦੀ ਹੈ ਜੀ।
ਜੀ।
ਬਸ ਹੈ ਤਾਂ ਪੱਲੇ ਕੁਝ ਵੀ ਨਹੀਂ। ਆਵਾਜ਼ ਮਾਰ ਲਈਏ ਕਿਸੇ ਨੂੰ, ਕੋਈ ਬਾਹਰ ਚ ਨਹੀਂ ਖੜਦਾ ਆ ਕੇ।
ਕੁਛ ਵੀ ਨਹੀਂ। ਵਾਹ ਜੀ ਵਾਹ।
ਉਦੋਂ ਤਾਂ ਨੇਤਾ ਆ ਕੇ
ਹੁਣ ਕਿੰਨੇ, ਹੁਣ ਪੂਰੇ 1100 ਘਟੇ ਆ?
ਨਹੀਂ, ਹੁਣ ਊਂ ਤਾਂ ਹੈਗੇ 1400 ਹੋ ਗਏ ਹੈਗੇ।
ਨਹੀਂ, ਹੁਣ ਤਾਂ ਮੈਂ ਵੇਖੇ ਸੀ 900 ਦੇਖੇ ਸੀ।
ਹੁਣ ਹੀ ਵੇਖ ਲਓ।
ਨਹੀਂ, ਉਹ ਤੁਸੀਂ ਹੋਰ ਦੇਖ।
ਜਿਵੇਂ ਮੇਰੇ 200 ਗਏ, 300 ਗਏ ਆ ਨਾ ਜੀ, ਇਹਦੇ 1100 ਸੀਗੇ, ਇਹਦੇ ਵੀ 300 ਉੱਡੇ ਆ ਜੀ।
ਉੱਡੇ ਆ, 800 ਰਹਿ ਗਿਆ।
800
800 ਰਹਿ ਗਿਆ। ਕਿਤੇ ਨਾ ਕਿਤੇ ਅਸਲ ਦੇ ਵਿੱਚ ਇਹ ਜਿਹੜੇ ਰਿਸ਼ਤਿਆਂ ਦੀਆਂ ਨੀਂਹ ਸੀ, ਉਹ ਝੂਠ ਦੇ ਪਲੰਦਿਆਂ ਦੇ ਖਿਲਾਰਨਾ ਚਾਹੁੰਦੇ ਸੀ ਵੀ ਉਹ ਨੱਚੇ ਟੱਪੇ। ਅੱਛਾ, ਮੈਨੂੰ ਇੱਕ ਗੱਲ ਦੱਸੋ, ਉਹ ਤਾਂ ਰੀਲਾਂ ਬਣਾਉਂਦੀ ਸੀ ਜਾਂ ਛੱਤ ਤੇ ਚੜ ਗਈ, ਜਿਵੇਂ ਇਹਨੇ ਸਪੋਰਟ ਕਰਨੀ ਸੀ, ਜਦੋਂ ਉਹ ਰਹੀ ਤੁਹਾਡੇ ਕੋਲੇ ਉਦੋਂ ਰੋਟੀ ਪਾਣੀ ਟਾਈਮ ਨਾਲ ਮਿਲਿਆ?
ਰੋਟੀ ਪਾਣੀ ਉਹਨੇ ਕਾਹਦਾ ਦੇਣਾ ਸੀਗਾ? ਉਹ ਤਾਂ ਮੈਨੂੰ ਤਾਂ ਅੱਜ ਪਤਾ ਲੱਗਿਆ ਫੋਲਰ ਫਾਲਰ ਜੇ ਹੁੰਦੇ ਕੀ ਹੈ।
<laughs> ਬਿਲਕੁਲ।
ਠੀਕ ਹੈ ਨਾ? ਤੇ ਬਸ ਇਹੀ ਮਾੜਾ ਮੋਟਾ ਉਹ ਤਾਂ ਬਣਿਆ ਬਣਾਇਆ ਲੈ ਆਉਂਦੇ ਹੁੰਦੇ ਸੀਗੇ।
ਮਿਲਦਾ ਸੀਗਾ।
ਬਣਿਆ ਬਣਾਇਆ ਲਿਆਉਂਦੇ ਸੀ ਸਾਰਾ ਕੁਝ।
ਆਉਂਦੇ ਸੀਗੇ।
ਹਾਂ।
ਤੇ ਚੰਗਾ ਬਈ, ਇਹ ਵੀ ਹੁਣ ਮੂੰਹ ਤੇ ਬੋਲੀ ਜਾਂਦਾ, ਇਹ ਵੀ ਚੰਗੇ ਬਰਗਰ ਖਾਂਦਾ ਸੀ।
ਤੇ ਖਾਣੇ ਸੀ ਭੁੱਖੇ ਖਾਣੇ ਸੀ ਭੁੱਖੇ ਮਰਦਾ, ਹੋਰ ਮੈਂ ਕੀ ਕਰਦਾ?
ਬਰਗਰ ਖਾਂਦਾ ਸੀ।
ਤੇ ਪਰੌਂਠੇ ਦਾ ਲਾਉਂਦੀ ਨਹੀਂ ਸੀਗੀ।
ਨਹੀਂ, ਫਿਰ ਤੁਸੀਂ ਰੋਟੀ ਬਾਹਰੋਂ ਲਿਆਉਂਦੇ ਸੀ?
ਹੈ।
ਪ੍ਰਮੋਸ਼ਨਾਂ ਕਰਕੇ ਆਉਂਦੇ ਹੈ?
ਬਾਹਰੋਂ ਹੀ ਬਈ, ਜਿੱਥੇ ਅਸੀਂ ਪ੍ਰਮੋਸ਼ਨ ਕਰਨ ਜਾਣਾ ਉੱਥੇ ਹੀ ਰਾਹ ਚੋਂ ਹੀ ਰੋਟੀ ਲਿਆਉਂਦੇ ਸੀ, ਕਿਉਂਕਿ ਬਈ ਘਰੇ ਦਾ ਫਿਰ ਆਟਾ ਨਹੀਂ ਹੁੰਦਾ ਸੀ, ਕਿਉਂਕਿ ਉਹ ਫਿਰ ਬਾਹਰੋਂ ਹੀ ਲੈ ਕੇ ਆਉਂਦੇ ਸੀ
ਜੀ। ਤੇ ਫਿਰ ਕਸੂਰ ਇਹਨਾਂ 'ਚ ਕੱਢਦੇ ਹੋ?
ਕਸੂਰ ਇਹਨਾਂ 'ਚ ਕਾਹਦਾ ਜੀ, ਇਹ ਵੀ ਹੁਣ ਕਹੀ ਜਾਂਦਾ ਵੀ ਐਂ ਕਹਿੰਦਾ ਫੇਮਸ ਤਾਂ ਹੋ ਗਏ ਸੀ ਨਾ।
ਫੇਮਸ ਕੀ, ਤੂੰ ਫੇਮਸ ਹੋ ਗਿਆ ਅੱਜ ਦੇਖ ਲੈ ਕੀ ਫੇਮਸ ਹੋਇਆ।
ਹੁਣ ਦੱਸੋ, ਇਹ ਇੰਸਟਾਗ੍ਰਾਮ ਤੇ ਜੀਭਾਂ ਮਾਰ ਲੈਣ ਕਿ ਫੇਸਬੁੱਕ ਤੇ ਜੀਭਾਂ ਮਾਰ ਲੈਣ, ਇਹ ਤਾਂ ਉੱਥੇ ਨੰਗ ਪੁਣੇ ਚ ਲਿਆ ਕੇ ਖਿਲਾਰ ਦਿੱਤੇ।
ਪੰਚਾਇਤ ਦੇ ਵਿਚਾਲੇ ਜਦੋਂ ਕਹਿੰਦਾ ਮੈਨੂੰ ਤਾਨੇ ਮਾਰਦੇ ਆ, ਇਹ ਵੀ ਪੰਚਾਇਤ ਦੇ ਵਿਚਾਲੇ ਹੋ ਕੇ ਬਹਿੰਦਾ ਸੀਗਾ।
ਅੱਛਾ,
ਠੀਕ ਹੈ।
ਹੋਰ ਮੈਂ ਕਰਦਾ ਕੀ, ਤੇਰਾ ਸਿਆਪਾ ਤੇਰਾ ਪਾਇਆ ਹੋਇਆ ਸੀ ਕਿਸੇ ਤਾਂ ਮੈਂ ਉਹ ਸਿਰ ਤੋਂ ਲਾਉਣਾ ਹੀ ਸੀ।
ਕਿਉਂ ਜੀ, ਕੀ ਕਹਿਣਾ ਹੁਣ ਜਾਂਦੇ ਜਾਂਦੇ ਨੇ?
ਬਸ ਜੀ ਇਹੀ ਕਹਿਣਾ ਜੀ, ਬਚੋ
ਬਚੋ। ਇਹ ਤਾਂ ਨਹੀਂ ਬਚ ਪਾਏ, ਪਰ ਤੁਸੀਂ ਬਚੋ। ਕੀ ਕਹੋਗੇ ਜਾਂਦੇ ਜਾਂਦੇ?
ਜਾਂਦੇ ਜਾਂਦੇ ਇਹ ਕਹਾਂਗੇ ਬਈ ਜੀਓ ਤੇ ਜੀਣ ਦਿਓ।
ਇੱਧਰ ਜੀਓ ਤੇ ਜੀਣ ਦਿਓ, ਇੱਧਰ ਕਹਿੰਦਾ ਬਚੋ ਤੇ ਬਚੋ। ਤੁਸੀਂ ਵੀ ਕੀ ਕਹਿਣਾ ਜੀ?
ਮੈਂ ਤਾਂ ਕੀ ਕਹਿਣਾ, ਉਹ ਕਹਿੰਦੇ ਹੁੰਦੇ ਨੇ ਕਹਾਵਤ ਜੀ ਆ ਪੁਰਾਣੀ ਵੀ ਬੰਦਾ ਮੰਗੇ ਆਟਾ ਉਹਨੂੰ ਘਾਟਾ ਹੀ ਘਾਟਾ, ਤੇ ਤੀਵੀਂ ਮੰਗੇ ਪੇੜੇ ਤੇ ਉਹਨੂੰ ਦੇਣ ਵਾਲੇ ਬਥੇਰੇ।
ਸਿਰਾ ਲਾ ਦਿੱਤਾ ਐਂਡ ਤੇ ਗੱਲ ਇਹਨਾਂ ਨੇ ਕਹਿ ਕੇ, ਕਿਆ ਬਾਤ ਹੈ।
ਜਨਾਨੀ ਵੇਖ ਕੇ ਆਉਂਦੇ ਸੀ, ਉਹੀ ਗੱਲ ਆਈ ਸਾਡੇ ਕੋਲੇ ਵੀ ਹੁਣ
ਸਾਨੂੰ ਜੁੜ ਜੇ ਇੱਕ ਅੱਧੀ ਹੋਰ
ਇੱਕ ਅੱਧੀ ਹੋਰ, ਹਜੇ ਆਸ ਹੈ
ਜੀ। ਸਿਆਲ ਆ ਜੀ,
ਸਿਆਲ ਆ। ਹੁਣ ਇਹ ਤਾਂ ਇਹੀ ਹੋ ਸਕਦਾ ਜਿਹੜਾ ਕੁਝ ਚੱਲ ਰਿਹਾ ਮਾਹੌਲ ਸੋਸ਼ਲ ਮੀਡੀਆ ਤੇ, ਜਨਾਨੀ ਮਿਲਦੀ ਆ ਠੀਕ ਹੈ, ਨਹੀਂ ਮਿਲਦੀ ਤਾਂ ਭਾਈ ਇਕੱਠੇ ਰਹਿ ਪੋ ਦੋਨੇ ਜਾਣੇ, ਇਹੀ ਹੋ ਸਕਦਾ, ਹੋਰ ਤਾਂ ਕੋਈ ਹੱਲ ਨਹੀਂ।
ਉਹ ਇੱਕ ਊਂ ਵੀ ਮੋਟੀ ਸੀਗੀ, ਠੰਡ ਨਹੀਂ ਲੱਗਦੀ।
ਠੰਡ ਨਹੀਂ ਲੱਗਦੀ, ਲਓ ਚਲੋ, ਹੁਣ ਤੁਸੀਂ ਥੋੜਾ ਜਿਹਾ ਆਊਟ ਪਾਸੇ ਨੂੰ ਹੋ ਗਏ ਆ, ਪਰ ਇਹ ਚੀਜ਼ਾਂ ਨਹੀਂ ਤੁਹਾਨੂੰ ਜਿਹੜਾ ਅੱਜ ਦਾ ਮੈਂ ਮੁੱਦਾ ਵਿਖਾਇਆ, ਅਸਲ ਦੇ ਵਿੱਚ ਸਾਡਾ ਇੱਕ ਇਹ ਹੁੰਦਾ ਵੀ ਤੁਹਾਨੂੰ ਇੱਕ ਮੈਸੇਜ ਦਈਏ।
ਲੈਣ ਦੀ ਲੋੜ ਨਹੀਂ ਪੈਂਦੀ।
ਇੱਕ ਚਰਚਾ ਚੱਲ ਰਹੀ ਹੈ ਇਸ ਤਰੀਕੇ ਦੀ, 2 ਤੋਂ 3 ਵਿਆਹ, 3 ਤੋਂ 4 ਵਿਆਹ, ਆਪਾਂ ਇਹ ਨਹੀਂ ਕਹਿੰਦੇ, ਅਗਲੇ ਦੀ ਮਰਜ਼ੀ ਆ, ਪਰਸਨਲ ਲਾਈਫ ਆ, ਪਰ ਇਸ ਤਰੀਕੇ ਨਾਲ ਕਿਸੇ ਦੀ ਜ਼ਿੰਦਗੀ ਖਰਾਬ ਕਰਨਾ ਸਾਡਾ ਕੋਈ ਹੱਕ ਨਹੀਂ। ਹੱਸੋ ਤੇ ਹਸਾਉਂਦੇ ਰਹੋ, ਇਹ ਸਾਡਾ ਇੱਕ ਫਰਜ਼ ਹੁੰਦਾ, ਪਰ ਨਾਲ ਨਾਲ ਸੱਚ ਵੀ ਤੁਹਾਨੂੰ ਦਿਖਾਉਣੇ ਆ ਹਨਾ। ਤੇ ਜਰੂਰ ਮੇਰੇ ਨਾਲ ਜੁੜੇ ਰਹੋ। jaskarnsinghmaluka, ਧੰਨਵਾਦ ਜੀ।